4 ਮਹੀਨੇ ਹੋ ਜਾਣੇ ਕਿ ਜਦੋਂ ਪਾਰਟੀ ਨੇ ਸਾਨੂੰ ਹਲਕਾ ਇੰਚਾਰਜੀ ਤੋਂ ਜਿਹੜਾ ਕਿ ਸਾਈਡ ਤੇ ਕਰ ਦਿੱਤਾ ਸੀ। ਕਹਿਣ ਦਾ ਭਾਵ ਇਹ ਸੀ ਕਿ ਆਮ ਪਾਰਟੀ ਨਹੀਂ, ਹੁਣ ਖਾਸ ਪਾਰਟੀ ਹੋ ਗਈ ਤੇ ਅਸੀਂ ਆਮ ਦੇ ਆਮ ਹੀ ਰਹਿ ਗਏ। ਇਸ ਕਰਕੇ ਜਿਹੜੇ ਖਾਸ ਬੰਦੇ ਸੀ ਜਿਹੜੇ ਪਾਰਟੀ ਦੇ ਵਿੱਚ ਆਉਣ ਲੱਗ ਪਏ, ਜਿਨ੍ਹਾਂ ਦੀ ਕੋਈ ਕਾਰਗੁਜ਼ਾਰੀ ਵੀ ਨਹੀਂ ਸੀ ਹੈਗੀ ਪਾਰਟੀ ਦੇ ਵਿੱਚ, ਸੋ ਪੈਰਾਸ਼ੂਟ ਰਾਹੀਂ ਆਣ ਕੇ ਮਤਲਬ ਸਿੱਧਾ ਹੀ ਸ਼ਾਮਲ ਹੋ ਕੇ ਔਰ ਸਿੱਧੇ ਹੀ ਜਿਹੜੇ ਕਿ ਹਲਕਾ ਇੰਚਾਰਜ ਜਾਂ ਆਉਣ ਵਾਲੇ ਸਮੇਂ ਦੇ ਟਿਕਟਾਂ ਲਾ ਲਓ ਤੁਸੀਂ ਜਾਂ ਜਿੱਦਾਂ ਪਾਰਟੀ ਨੂੰ ਸਾਡੀ ਜ਼ਰੂਰਤ ਨਹੀਂ ਸਮਝਦੇ ਤੇ ਫਿਰ ਆਪਾਂ ਵੀ ਕਿਉਂ ਸਮਝੀਏ? ਚਾਹੇ ਕਹਿੰਦੇ ਆ ਕਿ ਅਸੀਂ ਖਾਸ ਬੰਦੇ ਲਿਆਣ ਕੇ ਹੀ 27 ਜਿੱਤ ਲਾਂਗੇ, ਤਾਂ ਸੋ ਇਹ 27 ਹੀ ਦੇ ਵਿੱਚ ਆਪਾਂ ਇਹਨਾਂ ਨੂੰ ਦੱਸ ਦਾਂਗੇ ਵੀ ਖਾਸ ਕੀ ਹੁੰਦੇ ਤੇ ਆਮ ਕੀ ਹੁੰਦੇ ਆ। ਸੋ ਇਸ ਕਰਕੇ ਹੈ ਕਿ ਫਿਰ ਸਾਰੇ ਵੀਰਾਂ ਦੀ ਆਇਆ ਸੀ।
ਤੁਸੀਂ ਕਿਹਾ ਕਿ ਕੋਈ ਦਿੱਲੀ ਤੋਂ ਆ ਗਿਆ ਪੈਰਾਸ਼ੂਟ ਰਾਹੀਂ, ਕੋਈ ਕਿਸੇ ਪਾਸਿਓਂ ਆ ਗਿਆ, ਪਰ ਤੁਹਾਨੂੰ ਵੀ ਪਤਾ ਸੀ ਆ ਪਾਰਟੀ ਤਾਂ ਦਿੱਲੀ ਤੋਂ ਚੱਲਦੀ ਸੀ। ਕੇਜਰੀਵਾਲ ਦਿੱਲੀ ਤੋਂ ਨੇ, ਮਨੀਸ਼ ਸਿਸੋਦੀਆ ਜੀ ਦਿੱਲੀ ਤੋਂ ਨੇ, ਉਹ ਦਿੱਲੀ ਵਾਲਿਆਂ ਤੇ ਆਣ ਕੇ ਪੰਜਾਬ ਦੇ ਵਿੱਚ ਪਾਰਟੀ ਖੜੀ ਕੀਤੀ, ਉਦੋਂ ਤੁਹਾਨੂੰ ਪਤਾ ਨਹੀਂ ਲੱਗਾ?
ਜਦੋਂ ਲਾ ਕੇ ਉਦੋਂ ਇੱਕਦਮ ਪਤਾ ਨਹੀਂ ਪਾਰਟੀ ਨੂੰ ਆਣ ਕੇ ਕੀ ਹੋ ਗਿਆ। ਉਦੋਂ ਇਹ ਸੀ ਕਿ ਉਦੋਂ ਫਿਰ ਕਹਿੰਦੇ ਕਿ ਹੁਣ ਆਪਾਂ ਨੂੰ ਆਮ ਬੰਦੇ ਦੀ ਨਹੀਂ, ਹੁਣ ਆਪਾਂ ਖਾਸ ਬੰਦੇ ਦੀ ਲੋੜ ਹੈ, ਆਪਾਂ ਹੁਣ ਖਾਸ ਬੰਦੇ ਜਿਹੜੇ ਕਿ ਉਹ ਚੁੱਕਣੇ ਸ਼ੁਰੂ ਕਰੀਏ। ਤੇ ਪਰ ਇਹ ਕਿ ਚਲੋ ਸ਼ਾਇਦ ਹੌਲੀ ਹੌਲੀ ਹੋ ਜਾਊਗਾ ਸੈੱਟ, ਪਰ ਸੈੱਟ ਕੀ ਹੋਣਾ ਸੀ, ਬਾਅਦ ਚ ਪੈਰਾਸ਼ੂਟ ਰਾਹੀਂ ਖਾਸ ਬੰਦੇ ਕਲਾਕਾਰ ਲਾ ਲਓ ਜਾਂ ਦੂਜੇ ਹੋਰ ਵੀ ਕਾਫੀ ਹਲਕਿਆਂ ਦੇ ਵਿੱਚੋਂ, ਤਰਨ ਤਾਰਨ ਦੀ ਗੱਲ ਕਰ ਲਓ, ਉੱਥੇ ਵੀ ਖਾਸ ਬੰਦੇ ਜਿਹੜੇ ਕਿ ਆਉਣੇ ਸ਼ੁਰੂ ਹੋ ਗਏ।
ਮਿਆਦੀਆਂ ਸਾਹਿਬ, ਤੁਸੀਂ ਪਿਛਲੇ ਦਿਨ ਇੱਕ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਬੰਦੇ ਦੇ ਚਿਹਰੇ ਨੂੰ ਵੋਟਾਂ ਪੈਂਦੀਆਂ, ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਇੱਥੇ ਜਿਹੜਾ ਰਾਜਾ ਸਾਂਸੀ ਦੇ ਵਿੱਚ ਮੈਨੂੰ ਵੋਟਾਂ ਪਈਆਂ ਨੇ, ਉਹ ਬਲਦੇਵ ਸਿੰਘ ਮਿਆਦੀਆਂ ਨੂੰ ਵੋਟਾਂ ਪਈਆਂ ਨੇ, ਯਾਨੀ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਵਾਕਈ ਬਲਦੇਵ ਸਿੰਘ ਮਿਆਦੀਆਂ ਨੂੰ ਵੋਟਾਂ ਪਈਆਂ ਸੀ?
ਨਹੀਂ ਨਹੀਂ, ਚਲੋ ਫਿਰ ਉਹ ਭਰਾ ਆ ਸਾਡੇ ਜੀ, ਜਿਹੜੇ ਪੰਜਾਬ ਦੇ ਲੀਡਰ ਆ ਨਾ, ਉਹ ਭਰਾ ਆ ਸਾਡੇ। ਸੋ ਇਸ ਕਰਕੇ ਹੈਗਾ ਵੀ ਆਪਾਂ ਹੁਣ ਨਾਂ ਲੈ ਦਈਏ ਤੇ ਸ਼ਾਮਾਂ ਨੂੰ ਉਹਨਾਂ ਨੂੰ ਚੁੱਕ ਕੇ ਬਾਹਰ ਕਰ ਦੇਣ, ਸਾਡਾ ਕਰਕੇ ਕਿਸੇ ਦਾ ਨੁਕਸਾਨ ਹੋ ਜੇ। ਸੋ ਮੈਂ ਜੇ ਯਾਰ ਝਾੜੂ ਦੇ ਨਿਸ਼ਾਨ ਤੇ ਜੇ ਵੋਟਾਂ ਪੈਂਦੀਆਂ ਤਾਂ ਫਿਰ ਕੇਜਰੀਵਾਲ ਸਾਹਿਬ ਕਿਉਂ ਹਾਰ ਗਏ ਦਿੱਲੀ ਦੇ ਵਿੱਚ? ਮਨੀਸ਼ ਸਿਸੋਦੀਆ ਜੀ, ਸਤਿੰਦਰ ਜੈਨ ਜੀ, ਵੱਡੇ ਵੱਡੇ ਲੀਡਰ ਸੀ ਹਨਾ, ਸਾਰੇ ਹਾਰ ਗਏ। ਪਾਵਾਂਗੇ।
ਇਹ 22 ਤੋਂ ਪਹਿਲਾਂ ਬਲਦੇਵ ਸਿੰਘ ਮਿਆਦੀਆਂ ਦਾ ਕੋਈ ਚਿਹਰਾ ਹੈਗਾ ਸੀ? ਚਿਹਰਾ ਤੇ ਆਮ ਆਦਮੀ ਪਾਰਟੀ 'ਚ ਬਣਿਆ। ਮੈਨੂੰ ਲੱਗਦਾ ਤੁਸੀਂ ਆਪਣੇ ਪਿੰਡ ਮਿਆਦੀਆਂ ਤੋਂ ਕਦੀ ਮੈਂਬਰ ਪੰਚਾਇਤ ਜਾਂ ਸਰਪੰਚ ਵੀ ਨਹੀਂ ਬਣੇ ਹੋਣੇ। ਇਹ ਤਾਂ ਆਮ ਆਦਮੀ ਪਾਰਟੀ ਨੇ ਸਿੱਧੀ ਟਿਕਟ ਦਿੱਤੀ ਤੁਹਾਨੂੰ।
ਤੇ ਪਰ ਇਹ ਵੀ ਪਹਿਲਾਂ ਦੇਖਿਆ ਜਾਵੇ ਨਾ ਕਿ ਚਾਹੇ ਪਾਰਟੀ ਦਾ ਚਿਹਰਾ ਬਣਿਆ ਤਾਂ ਉਹ ਵੀ ਤੇ ਸਾਡੇ ਕਰਕੇ ਬਣਿਆ ਨਾ। ਪੰਜਾਬ ਦੇ ਵਿੱਚ ਪਾਰਟੀ ਦਾ ਨਾਂ ਕਿੱਥੇ ਸੀ? ਉਹ ਵੀ ਤਾਂ
ਤੇ ਬਲਦੇਵ ਸਿੰਘ ਮਿਆਦੀਆਂ ਦਾ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਆ ਤੇ ਬਲਦੇਵ ਸਿੰਘ ਮਿਆਦੀਆਂ ਦਾ ਕਰਕੇ ਨਾਂ ਬਣਿਆ ਪੰਜਾਬ ਦੇ ਵਿੱਚ।
ਅਗਲਾ ਬੰਦਾ ਨਹੀਂ ਸਿਆਣਾ ਕੋਈ ਉਦੋਂ।
ਪਰ ਮਿਆਦੀਆਂ ਸਾਹਿਬ ਜਦੋਂ 3.5 ਸਾਲ ਹੰਢਾਲੇ, ਫੇਰ ਹੀ ਕਿਉਂ ਯਾਦ ਆਈ ਕਿ ਯਾਰ ਇਹ ਦਿੱਲੀ ਤੋਂ ਸਾਰਾ ਕੁਝ ਚੱਲਦਾ ਆ? ਸੱਤਾ ਹੰਢਾਲੀ, ਚੇਅਰਮੈਨੀਆਂ ਹੰਢਾਲੀਆਂ, ਪਰ ਰਾਜਾ ਸਾਂਸੀ ਹਲਕਾ ਕਾਫੀ ਸੁਰਖੀਆਂ 'ਚ ਰਿਹਾ, ਖਾਸ ਕਰਕੇ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ 3.5 ਸਾਲਾਂ ਦੇ ਵਿੱਚ ਸੁਰਖੀਆਂ 'ਚ ਰਿਹਾ।
ਮੈਂ ਤੁਹਾਨੂੰ ਉਹੀ ਦੱਸਦਾ ਨਾ ਕਿ ਦੇਖੋ, ਮੈਂ ਉਦੋਂ ਦੇ ਸੁਰਖੀਆਂ 'ਚ ਘੱਟ ਰਿਹਾ ਸੀ, ਹੁਣ ਜ਼ਿਆਦਾ ਸੁਰਖੀਆਂ ਦੇ ਵਿੱਚ ਉਦੋਂ ਵੀ
ਹੁਣ ਕਿਉਂ ਜ਼ਿਆਦਾ? ਹੁਣ ਕੀ ਆ ਗਿਆ ਨਵਾਂ, ਕੀ ਆ ਗਿਆ ਹੁਣ?
ਉਹ ਵੀ ਜਦੋਂ ਅਸੀਂ ਸੀ ਉਦੋਂ ਕਹਿੰਦੇ ਸੀ ਕਿ ਮਾਈਨਿੰਗ ਚੱਲ ਰਹੀ ਹੈ ਜੀ, ਸਾਨੂੰ ਰਿਪੋਰਟਾਂ ਆ ਰਹੀਆਂ ਜੀ, ਉਦੋਂ ਇਦਾਂ ਹੋ ਗਿਆ ਜੀ, ਉੱਦਾਂ ਹੋ ਗਿਆ। ਮੈਂ ਪਾਰਟੀ ਨੂੰ ਸਿੱਧਾ ਕਿਹਾ ਸੀ, ਮੈਂ ਕਿਹਾ ਜਿਹਨੂੰ ਮਰਜ਼ੀ ਆਣ ਕੇ ਤੁਸੀਂ ਇੱਥੇ ਡਿਊਟੀ ਲਾ ਦਿਓ ਤੁਸੀਂ।
ਅੱਛਾ ਅੱਛਾ, ਚੇਅਰਮੈਨ ਸਾਹਿਬ ਦੇ ਪਿੰਡ ਤੋਂ ਹੀ ਮਾਈਨਿੰਗ ਹੋ ਰਹੀ ਆ?
ਹਾਂ, ਮੇਰੇ ਮੇਰੇ ਹੋ ਰਹੀ ਹੈ ਬਿਲਕੁਲ।
ਪਹਿਲਾਂ ਵੀ ਹੁੰਦੀ ਸੀ?
ਨਹੀਂ, ਪਹਿਲਾਂ ਨਹੀਂ ਸੀ ਹੁੰਦੀ।
ਕੱਲ੍ਹ ਵੀ ਕੋਈ 7-8 ਟਿੱਪਰ ਫੜੇ ਆ ਜੀ। ਚਲੋ ਉਹਨਾਂ ਤੇ ਆ ਕਿ ਜ਼ੋਰ ਤੇ ਬਥੇਰਾ ਲਾਇਆ ਆਪਣੇ ਤੋੜੇ ਵਾਲੀ ਮੈਡਮ ਨੇ, ਪਰ ਗੱਲ ਇਹ ਆ ਕਿ ਉਹ ਟਿੱਪਰ ਛੁੱਟੇ ਨਹੀਂ ਉਹਨਾਂ ਤੇ, ਕਹਿੰਦੇ ਜੀ ਪਰਚਾ ਹੋ ਗਿਆ। ਇੱਥੋਂ ਤੱਕ ਵੀ ਆ ਕਿ ਜਿਹੜੀ ਮੇਰੇ ਕੋਲ ਰਿਪੋਰਟ ਆਈ ਆ ਵੀ ਮਤਲਬ ਮੈਡਮ ਜੀ ਆਪ ਗਾੜੀ ਆਪਣੀ ਗੱਡੀ ਲਾ ਕੇ ਮਗਰ ਟਿੱਪਰ ਜਿਹੜੇ ਕਿ ਉਹ ਰੇਤ ਵਾਲੇ ਕੰਬੋ ਥਾਣਾ ਲੰਘਾ ਕੇ ਆਉਂਦੇ ਰਹੇ ਆ।
ਨਹੀਂ ਨਹੀਂ ਮਿਆਦੀਆਂ ਸਾਹਿਬ, ਬਹੁਤ ਵੱਡੇ ਇਲਜ਼ਾਮ ਲਗਾ ਰਹੇ ਤੁਸੀਂ, ਤੁਹਾਨੂੰ ਜਵਾਬ ਦੇਣੇ ਪੈਣੇ ਆ ਉਹਨਾਂ ਨੂੰ। ਟਿੱਪਰ ਵੇਖਿਆ ਵੀ ਉਹ ਗੱਡੀ ਅੱਗੇ ਜਾਂਦੀ, ਤੁਸੀਂ ਟਿੱਪਰ ਲੈ ਕੇ ਜਾਂਦੇ?
ਨਹੀਂ, ਮੈਂ ਦੇਖੇ ਨਹੀਂ, ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਕਿ ਮੈਂ
ਜਿੰਨਾ ਚਿਰ ਪ੍ਰੂਫ ਨਹੀਂ ਹੁੰਦਾ ਉਹਨਾਂ ਤੇ ਇਲਜ਼ਾਮ ਕਿੱਦਾਂ ਲਾ?
ਔਰ ਇਹ ਨਹੀਂ ਹੈਗਾ ਕਿ ਮੈਡਮ ਵਾਂਗੂ ਆਪਾਂ ਹਿਮਾਚਲ ਚੋਂ ਕਿ ਜਾਂ ਹਰਿਆਣੇ ਚੋਂ ਕਿੱਥੋਂ ਆ ਜਿਹੜੀ ਉਹ ਮੈਡਮ ਦੇ ਨਾਲ ਰਵਨੀਤ ਕੌਰ ਫਿਰਦੀ ਯੂਪੀ ਤੋਂ ਕਹਿੰਦੇ ਆ ਜੀ, ਉਹ ਯੂਪੀ ਤੋਂ ਲਿਆਣ ਕੇ ਤੇ ਨਹੀਂ ਨਾ ਅਸੀਂ ਲਾਤਾ ਵੀ ਉਹ ਮਹਿਲਾ ਵਿੰਗ ਦੀ ਕੋਆਰਡੀਨੇਟਰ ਰਾਜਸਥਾਨ ਹਲਕੇ ਦੀ ਲਾਤੀ ਆ ਜੀ, ਉਹ ਯੂਪੀ ਤੋਂ ਲਿਆਣ ਕੇ ਲਾਤੀ ਆ।
ਆਮ ਆਦਮੀ ਪਾਰਟੀ ਦੀ ਸਰਕਾਰ ਦੀ 3.5 ਸਾਲ ਦੀ ਕਾਰਗੁਜ਼ਾਰੀ ਦੇ ਵਿੱਚ ਪਨਗਰੇਨ ਦੇ ਚੇਅਰਮੈਨ ਅਤੇ ਵਿਧਾਨ ਸਭਾ ਹਲਕਾ ਰਾਜਾਸਾਂਸੀ ਦੇ ਇੰਚਾਰਜ ਰਹੇ ਬਲਦੇਵ ਸਿੰਘ ਮਿਆਦੀਆਂ ਨੇ ਉਸ ਵੇਲੇ ਪਾਰਟੀ ਨੂੰ ਝਟਕਾ ਦੇ ਦਿੱਤਾ ਜਦ ਭਾਰਤੀ ਜਨਤਾ ਪਾਰਟੀ ਵਿੱਚ ਸ਼ਾਮਲ ਹੋ ਗਏ। ਅਕਸਰ ਪਾਰਟੀ ਤੋਂ ਦੂਰੀਆਂ ਕਿਉਂ ਬਣ ਗਈਆਂ? 3.5 ਸਾਲ ਸਰਕਾਰ ਹੰਡਾਈ, ਪਨਗਰੇਨ ਦੇ ਚੇਅਰਮੈਨ ਰਹੇ। ਉਧਰ ਤਰਨਤਾਰਨ ਦੀਆਂ ਜਿਮਨੀ ਚੋਣਾਂ ਚੱਲ ਰਹੀਆਂ ਨੇ, ਇਸ ਵੇਲੇ ਪਾਰਟੀ ਨੂੰ ਵੱਡਾ ਝਟਕਾ ਪਿਛਲੇ ਦਿਨੀ ਦਿੱਤਾ ਗਿਆ। ਬਲਦੇਵ ਸਿੰਘ ਮਿਆਦੀਆਂ ਸਾਡੇ ਨਾਲ ਨੇ, ਗੱਲਬਾਤ ਕਰਾਂਗੇ। ਮਿਆਦੀਆਂ ਸਾਹਿਬ, ਬਹੁਤ ਬਹੁਤ ਸਵਾਗਤ ਕਰਦੇ ਜੀ ਤੁਹਾਡਾ।
ਧੰਨਵਾਦ ਜੀ ਸਾਰੇ ਵੀਰਾਂ ਨੂੰ। ਪਹਿਲਾਂ ਸਭ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਮਿਆਦੀਆਂ ਸਾਹਿਬ, ਜਿਸ ਤਰ੍ਹਾਂ ਮੈਂ ਗੱਲ ਕੀਤੀ ਹੈ ਕਿ ਇੱਕ ਪਾਸੇ ਤਰਨਤਾਰਨ ਦੇ ਵਿੱਚ ਜਿਮਨੀ ਚੋਣਾਂ ਚੱਲ ਰਹੀਆਂ ਤੇ ਉਧਰ ਆਪਣੀ ਹੀ ਪਾਰਟੀ ਨੂੰ 3.5 ਸਾਲ ਜਿਹਦੇ ਨਾਲ ਸਰਕਾਰ ਹੰਡਾਈ, ਜਿਹਦੇ ਵਿੱਚ ਚੇਅਰਮੈਨੀ ਹੰਡਾਈ, ਜਿਹਦੇ ਵਿੱਚ ਹਲਕਾ ਇੰਚਾਰਜ ਲੱਗੇ ਰਹੇ ਤੇ ਦਿੱਲੀ ਨੂੰ ਗੱਡੀਆਂ ਘੂਰਦੀਆਂ, ਚੰਡੀਗੜ੍ਹ ਨੂੰ ਜਾਂਦੀਆਂ ਹੁੰਦੀਆਂ ਸੀ, ਫਿਰ ਝਟਕਾ ਕਿਉਂ ਦਿੱਤਾ ਪਾਰਟੀ ਨੂੰ?
ਨਹੀਂ, ਝਟਕਾ ਅਸੀਂ ਨਹੀਂ ਦਿੱਤਾ। ਅਸਲ 'ਚ ਕਾਰਨ ਕੀ ਸੀ ਕਿ ਲਗਭਗ ਅੱਜ ਮੇਰਾ ਖਿਆਲ 24 ਤਰੀਕ ਹੋ ਗਈ ਆ, 25 ਸਵੇਰੇ ਮਤਲਬ 4 ਮਹੀਨੇ ਹੋ ਜਾਣੇ ਕਿ ਜਦੋਂ ਪਾਰਟੀ ਨੇ ਸਾਨੂੰ ਹਲਕਾ ਇੰਚਾਰਜੀ ਤੋਂ ਜਿਹੜਾ ਕਿ ਸਾਈਡ ਤੇ ਕਰ ਦਿੱਤਾ ਸੀ। ਕਹਿਣ ਦਾ ਭਾਵ ਇਹ ਸੀ ਕਿ ਆਮ ਪਾਰਟੀ ਨਹੀਂ, ਹੁਣ ਖਾਸ ਪਾਰਟੀ ਹੋ ਗਈ ਤੇ ਅਸੀਂ ਆਮ ਦੇ ਆਮ ਹੀ ਰਹਿ ਗਏ। ਸੋ ਇਸ ਕਰਕੇ ਜਿਹੜੇ ਖਾਸ ਬੰਦੇ ਸੀ ਜਿਹੜੇ ਪਾਰਟੀ ਦੇ ਵਿੱਚ ਆਉਣ ਲੱਗ ਪਏ, ਜਿਨ੍ਹਾਂ ਦੀ ਕੋਈ ਕਾਰਗੁਜ਼ਾਰੀ ਵੀ ਨਹੀਂ ਸੀ ਹੈਗੀ ਪਾਰਟੀ ਦੇ ਵਿੱਚ, ਸੋ ਪੈਰਾਸ਼ੂਟ ਰਾਹੀਂ ਆਣ ਕੇ ਮਤਲਬ ਸਿੱਧਾ ਹੀ ਸ਼ਾਮਲ ਹੋ ਕੇ ਔਰ ਸਿੱਧੇ ਹੀ ਜਿਹੜੇ ਕਿ ਹਲਕਾ ਇੰਚਾਰਜ ਜਾਂ ਆਉਣ ਵਾਲੇ ਸਮੇਂ ਦੇ ਟਿਕਟਾਂ ਲਾ ਲਓ ਤੁਸੀਂ ਜਾਂ ਜਿੱਦਾਂ ਮਤਲਬ ਲਾ ਦਿੱਤਾ ਗਿਆ ਤੇ ਅਸੀਂ ਫਿਰ ਆਮ ਦੇ ਆਮ ਰਹਿ ਗਏ। ਤੇ ਇਸ ਕਰਕੇ ਇਹ ਕਿ ਅਸੀਂ 4 ਮਹੀਨੇ ਤੋਂ ਜਿਹੜਾ ਕਿ ਅਸੀਂ ਚੁੱਪ ਕਰਕੇ ਲਗਭਗ ਬੈਠੇ ਰਹੇ ਸੀ। ਸਿਰਫ ਤੇ ਸਿਰਫ ਅਸੀਂ ਇਹੀ ਪੁੱਛਦੇ ਰਹੇ ਕਿ ਮਤਲਬ ਜਿਹੜਾ ਕਿ ਸਾਡਾ ਜਿਹੜਾ ਕਸੂਰ ਹੈ ਸਾਨੂੰ ਉਹ ਦੱਸ ਦਿੱਤਾ ਜਾਵੇ ਕਿ ਅਸੀਂ ਹਲਕੇ ਦੇ ਵਿੱਚ ਬੈਠ ਕੇ ਕਰਪਸ਼ਨ ਕਰ ਰਹੇ ਹਾਂ ਜਾਂ ਕੋਈ ਗਲਤ ਕੰਮ ਕਰ ਰਹੇ ਹਾਂ, ਜੋ ਵੀ ਹੈਗਾ ਸਾਨੂੰ ਇਹ ਤੇ ਘੱਟੋ ਘੱਟ ਦੱਸਿਆ ਜਾਵੇ ਨਾ। ਲੇਕਿਨ ਸਾਨੂੰ ਕੁਝ ਤੋਂ ਬਾਅਦ ਕਿ ਜਦੋਂ ਲਾਹਿਆ ਗਿਆ, ਸੋ 3.5 ਮਹੀਨੇ ਜਿਹੜਾ ਕਿ ਸਾਨੂੰ ਕੁਝ ਨਹੀਂ ਦੱਸਿਆ ਗਿਆ। ਫਿਰ ਇਹ ਸੀ ਕਿ ਸਾਡੇ ਜਿਹੜੇ ਰਾਜਾਸਾਂਸੀ ਹਲਕੇ ਦੇ ਜਿਹੜੇ ਵੀਰ ਸੀ, ਸਾਡੇ ਪਿਆਰ ਕਰਨ ਵਾਲੇ ਸੀ, ਜਿਹੜੇ ਕਿ ਲੰਮੇ ਸਮੇਂ ਤੋਂ ਜਿਹੜੇ ਵਰਕਰ ਸਾਡੇ ਨਾਲ ਜਿਹੜੇ ਜੁੜੇ ਸੀ, ਸੋ ਇਹ ਕਿ ਫਿਰ ਉਹ ਵੀ ਕਹਿੰਦੇ ਸੀ ਕਿ ਭਾਈ ਸਾਹਿਬ ਆਪਾਂ ਹੁਣ ਕਿਸੇ ਨਾ ਕਿਸੇ ਪਾਸੇ ਚੱਲੀਏ, ਆਪਾਂ ਕਰੀਏ। ਸੋ ਚਾਹੇ ਇਹਨਾਂ ਨੂੰ ਪਾਰਟੀ ਨੂੰ ਸਾਡੀ ਜ਼ਰੂਰਤ ਨਹੀਂ ਸਮਝਦੇ ਤੇ ਫਿਰ ਆਪਾਂ ਵੀ ਕਿਉਂ ਸਮਝੀਏ, ਚਾਹੇ ਕਹਿੰਦੇ ਆ ਕਿ ਅਸੀਂ ਖਾਸ ਬੰਦੇ ਲਿਆਣ ਕੇ ਅਸੀਂ 27 ਜਿੱਤ ਲਾਂਗੇ। ਤਾਂ ਸੋ ਇਹ 27 ਹੀ ਦੇ ਵਿੱਚ ਆਪਾਂ ਇਹਨਾਂ ਨੂੰ ਦੱਸ ਦਾਂਗੇ ਵੀ ਖਾਸ ਕੀ ਹੁੰਦੇ ਤੇ ਆਮ ਕੀ ਹੁੰਦੇ ਆ। ਸੋ ਇਸ ਕਰਕੇ ਹੈ ਕਿ ਫਿਰ ਸਾਰੇ ਵੀਰਾਂ ਦੀ ਸਲਾਹ ਲੈ ਕੇ, ਪੰਚ ਸਰਪੰਚ, ਆਪਣੇ ਹੋਰ ਵੀ ਜਿਹੜੇ ਆਗੂ ਸਾਹਿਬਾਨ ਸੀ, ਜਿਨ੍ਹਾਂ ਸਾਰਿਆਂ ਵੀਰਾਂ ਨਾਲ ਸਲਾਹ ਕਰਕੇ ਤੇ ਫਿਰ ਜਿਹੜਾ ਸੀ ਕਿ ਭਾਰਤੀ ਜਨਤਾ ਪਾਰਟੀ ਦੇ ਵਿੱਚ ਜਿਹੜਾ ਕਿ ਸ਼ਾਮਲ ਹੋਣ ਦਾ ਜਿਹੜਾ ਕਿ ਪ੍ਰੋਗਰਾਮ ਜਿਹੜਾ ਬਣਾਇਆ ਸੀ।
ਤੁਸੀਂ ਕਿਹਾ ਕਿ ਕੋਈ ਦਿੱਲੀ ਤੋਂ ਆ ਗਿਆ ਪੈਰਾਸ਼ੂਟ ਰਾਹੀਂ, ਕੋਈ ਕਿਸੇ ਪਾਸਿਓਂ ਆ ਗਿਆ, ਪਰ ਤੁਹਾਨੂੰ ਵੀ ਪਤਾ ਸੀ ਆ ਪਾਰਟੀ ਤਾਂ ਦਿੱਲੀ ਤੋਂ ਚੱਲਦੀ ਸੀ। ਕੇਜਰੀਵਾਲ ਦਿੱਲੀ ਤੋਂ ਨੇ, ਮਨੀਸ਼ ਸਿਸੋਦੀਆ ਜੀ ਦਿੱਲੀ ਤੋਂ ਨੇ, ਉਹ ਦਿੱਲੀ ਵਾਲਿਆਂ ਤੇ ਆਣ ਕੇ ਪੰਜਾਬ ਦੇ ਵਿੱਚ ਪਾਰਟੀ ਖੜੀ ਕੀਤੀ, ਉਦੋਂ ਤੁਹਾਨੂੰ ਪਤਾ ਨਹੀਂ ਲੱਗਾ?
ਨਹੀਂ, ਦੇਖੋ, ਉਦੋਂ ਜਦੋਂ ਅਸੀਂ 2013 ਦੇ ਵਿੱਚ ਤੁਰੇ ਸੀ ਨਾ ਜੀ, ਮੈਂ 2000 ਆਪਣੀ ਗੱਲ ਕਰਾਂ, 2013 ਦੇ ਵਿੱਚ ਮੈਂ ਦਸੰਬਰ ਮਹੀਨੇ 'ਚ ਤੁਰਿਆ ਸੀ, 28 ਦਸੰਬਰ ਨੂੰ। ਅਸੀਂ ਉਦੋਂ ਇਸ ਚੀਜ਼ ਦਾ ਪਤਾ ਨਹੀਂ ਸੀ, ਉਦੋਂ ਇੰਨੀ ਮਤਲਬ ਕਹਿ ਸਕਦੇ ਹਾਂ ਕਿ ਕਿਉਂਕਿ ਇਸ ਲਾਈਨ ਦੇ ਵਿੱਚ ਕੋਈ ਬੈਕਗਰਾਉਂਡ ਸਾਡੀ ਦੇਖ ਲਈਏ, ਸਾਡੇ ਪਰਿਵਾਰ ਦੀ ਜਾਂ ਕੋਈ ਰਿਸ਼ਤੇਦਾਰ ਦੀ, ਮਤਲਬ ਕਿਤੇ ਵੀ ਕੋਈ ਪੋਲੀਟੀਕਲ ਮਤਲਬ ਲੀਡਰ ਜਾਂ ਕੋਈ ਪੰਚ ਸਰਪੰਚ ਵੀ ਨਹੀਂ ਬਣਿਆ। ਸੋ ਇਸ ਚੀਜ਼ ਦਾ ਪਤਾ ਨਹੀਂ ਸੀ। ਅਸੀਂ ਤੇ ਮਾਨ ਸਾਹਿਬ ਨੂੰ ਦੇਖ ਕੇ ਤੁਰੇ ਸੀ ਉਦੋਂ ਕਿ ਮਾਨ ਸਾਹਿਬ ਦੇ ਆਪਾਂ ਦੇਖਦੇ ਰਹੇ ਸਪੀਚ ਜਦੋਂ 2014 ਚ ਉਹਨਾਂ ਨੇ ਇਲੈਕਸ਼ਨ ਲੜੀ ਸੀ ਐਮਪੀ ਦੀ। ਸੋ ਉਸ ਚੀਜ਼ ਨੂੰ ਦੇਖ ਕੇ ਤੁਰੇ ਕਿ ਯਾਰ ਇੱਕ ਬਦਲਾਅ ਲੈ ਕੇ ਆਈਏ, ਇੱਕ ਬਦਲਾਅ ਮਤਲਬ ਪੰਜਾਬ ਦੇ ਵਿੱਚ ਵੀ ਕਰੀਏ, ਰਵਾਇਤੀ ਪਾਰਟੀਆਂ ਤੋਂ ਆਪਾਂ ਖਹਿੜਾ ਛਡਾਈਏ। ਸੋ ਇਸ ਕਰਕੇ ਨਾ ਤਾਂ ਉਦੋਂ ਸਾਨੂੰ ਟਿਕਟ ਲੜਨ ਦਾ ਹੀ ਪਤਾ ਸੀ ਕਿ ਅਸੀਂ ਟਿਕਟ ਲੜਨੀ, ਆਮ ਵਰਕਰਾਂ ਵਾਂਗ ਕੰਮ ਕੀਤਾ। ਉਦੋਂ 2013 ਤੋਂ ਲੈ ਕੇ ਆਪਾਂ ਲਗਾਤਾਰ ਹੀ ਕਰਦੇ ਰਹੇ। 17 ਦੇ ਵਿੱਚ ਜਗਜੋਤ ਸਿੰਘ ਖਾਲਸੇ ਨੂੰ ਸੀਟ ਮਿਲ ਗਈ, ਹਾਲੇ ਕਿ ਉਦੋਂ ਤਿੰਨ ਚਾਰ ਬੰਦੇ ਚਾਹਵਾਨ ਸੀ, ਧਾਲੀਵਾਲ ਸਾਹਿਬ ਵੀ ਉੱਥੋਂ ਚਾਹਵਾਨ ਸੀ, ਇਹ ਵੀ ਪ੍ਰਵੀਨ ਪੁਰੀ ਸੀ ਚਾਹਵਾਨ, ਪ੍ਰਵੀਨ ਪੁਰੀ ਦੇ ਨਾਲ ਅਸੀਂ ਤੁਰੇ ਸੀ। ਸੋ ਇਸ ਕਰਕੇ ਆ ਕਿ ਚਲੋ ਸਾਨੂੰ ਤੇ ਇਸ ਚੀਜ਼ ਦਾ ਪਤਾ ਨਹੀਂ ਸੀ ਵੀ ਟਿਕਟ ਟੁਕਟਾਂ ਦਾ ਕੀ ਹਿਸਾਬ ਕਿਤਾਬ ਹੈ ਜਾਂ ਇਹਨਾਂ ਦਾ। ਸੋ ਇਹਨਾਂ ਨੂੰ ਜਗਜੋਤ ਸਿੰਘ ਖਾਲਸਾ ਨੂੰ ਟਿਕਟ ਮਿਲ ਗਈ, ਉਦੋਂ ਵੀ ਅਸੀਂ ਡਟ ਕੇ ਜਿਹੜੀ ਸੀ ਮਦਦ ਕੀਤੀ। 2019 ਦੇ ਵਿੱਚ ਬਾਅਦ ਚ ਧਾਲੀਵਾਲ ਸਾਹਿਬ ਨੇ ਐਮਪੀ ਦੀ ਇਲੈਕਸ਼ਨ ਲੜੀ, ਉਦੋਂ ਵੀ ਅਸੀਂ ਜਿੰਨੇ ਜੋਗੇ ਹੈਗੇ ਸੀ ਮਦਦ ਕੀਤੀ। 2020 ਦੇ ਵਿੱਚ ਪਾਰਟੀ ਨੇ ਆਪ ਹੀ ਸਾਨੂੰ ਕਿਹਾ ਕਿ ਤੁਸੀਂ ਪੁਰਾਣੇ ਬੰਦੇ ਜੇ ਤੇ ਤੁਸੀਂ ਵਰਕ ਕਰੋ ਤੇ ਆਪਾਂ ਜਿਹੜੀ ਕਿ ਸਰਵੇ ਦੇ ਆਧਾਰ ਤੇ ਜਿਹੜੀ ਕਿ ਸੀਟ ਤੁਹਾਨੂੰ ਜਿਹੜੀ ਕਿ ਉਹ 2022 ਦੇ ਵਿੱਚ ਜਿਹਦਾ ਸਰਵੇ 'ਚ ਨਾਂ ਆ ਗਿਆ, ਸੋ ਉਸ ਨੂੰ ਸੀਟ ਹੈ ਜਿਹੜੀ ਕਿ ਉਹ ਮਿਲੂਗੀ। ਠੀਕ ਹੈ, ਅਸੀਂ ਉਦੋਂ ਚਾਰ ਪੰਜ ਜਣੇ ਚਾਹਵਾਨ ਸੀ, ਹੈਗੇ ਸੀ ਸਾਰੇ ਵੀਰ। ਮੈਂ ਸਭ ਤੋਂ ਪਹਿਲਾਂ ਮੈਂ ਹੀ ਤੁਰਿਆ ਸੀ 20 ਦੇ ਵਿੱਚ, ਫਿਰ ਉਸ ਤੋਂ ਬਾਅਦ ਚਾਰ ਵੀਰ ਹੋਰ ਆ ਗਏ। ਚਲੋ ਠੀਕ, ਉਦੋਂ ਪਾਰਟੀ ਨੇ ਜਿਹੜਾ ਗੱਲ ਹੈਗੀ ਸੀ ਕਿ ਇਮਾਨਦਾਰੀ ਦੇ ਨਾਲ ਕੰਮ ਕੀਤਾ, ਸਰਵੇ ਦੇ ਆਧਾਰ ਤੇ ਸਾਨੂੰ ਸੀਟ ਮਿਲ ਗਈ 22 ਦੇ ਵਿੱਚ। ਅਸੀਂ ਚਲੋ ਰਹਿ ਵੀ ਗਏ, ਥੋੜ੍ਹੀ ਜਿਹੀਆਂ ਵੋਟਾਂ ਤੇ ਅਸੀਂ ਰਹਿ ਵੀ ਗਏ, ਪਰ ਫਿਰ ਵੀ ਪਾਰਟੀ ਨੇ ਚਲੋ ਪੰਜਾਬ ਦਾ ਸਾਨੂੰ ਚੇਅਰਮੈਨ ਲਾਤਾ, ਪਨ ਗ੍ਰੇਨ ਪੰਜਾਬ ਦਾ, ਸੋ ਹਲਕਾ ਇੰਚਾਰਜ ਲਾਤਾ। ਲੇਕਿਨ ਹੁਣ ਕੀ ਸੀ ਕਿ ਹੁਣ ਜਦੋਂ ਲਗਭਗ ਦਿੱਲੀ ਜਦੋਂ ਸਰਕਾਰ ਰਹਿ ਗਈ, ਕੇਜਰੀਵਾਲ ਸਾਹਿਬ ਆਪ ਵੀ ਹਾਰ ਗਏ, ਮਨੀਸ਼ ਸਿਸੋਦੀਆ ਜੀ ਹਾਰ ਗਏ, ਜਿੰਨੇ ਵੀ ਲੀਡਰ ਹੈਗੇ, ਸਤਿੰਦਰ ਜੈਨ ਜੀ ਹੋਣੀ, ਜਦੋਂ ਲਾ ਕੇ ਉਦੋਂ ਇੱਕਦਮ ਪਤਾ ਨਹੀਂ ਪਾਰਟੀ ਨੂੰ ਆਣ ਕੇ ਕੀ ਹੋ ਗਿਆ। ਉਦੋਂ ਇਹ ਸੀ ਕਿ ਉਦੋਂ ਫਿਰ ਕਹਿੰਦੇ ਕਿ ਹੁਣ ਆਪਾਂ ਨੂੰ ਆਮ ਬੰਦੇ ਦੀ ਨਹੀਂ, ਹੁਣ ਆਪਾਂ ਖਾਸ ਬੰਦੇ ਦੀ ਲੋੜ ਹੈ, ਆਪਾਂ ਹੁਣ ਖਾਸ ਬੰਦੇ ਜਿਹੜੇ ਕਿ ਉਹ ਚੁੱਕਣੇ ਸ਼ੁਰੂ ਕਰੀਏ। ਸੋ ਲਗਭਗ ਜਿਹੜਾ ਮਨ ਨੂੰ ਦੁੱਖ ਤੇ ਹੁੰਦਾ ਜੀ, ਜਦੋਂ ਲਗਭਗ ਚੱਬੇ ਵਾਲੀ ਇਲੈਕਸ਼ਨ ਹੋਈ ਸੀ, ਚਾਰ ਜਿਮਨੀ ਚੋਣ ਹੋਈਆਂ ਸੀ, ਉਦੋਂ ਵੀ ਮਤਲਬ ਅਸੀਂ ਆਪਸ ਵਿੱਚ ਹੀ ਬੈਠ ਕੇ ਚਲੋ ਡਿਸਕਸ ਕਰਦੇ ਹੁੰਦੇ ਸੀ ਸਾਰੇ ਵੀਰ ਕਿ ਯਾਰ ਪਾਰਟੀ ਲੱਗਦਾ ਕਿ ਸਿਧਾਂਤਾਂ ਤੋਂ ਜਿਹੜੀ ਕਿ ਹੁਣ ਭਟਕ ਚੁੱਕੀ ਹੈ, ਕਿ ਪਰਿਵਾਰ 'ਚ ਕਹਿੰਦੇ ਸੀ ਸੀਟਾਂ ਨਹੀਂ ਦੇਣੀਆਂ, ਹੁਣ ਪੁੱਤ ਐਮਐਲਏ ਬਣਾਤਾ, ਪਿਓ ਐਮਪੀ ਬਣਾਤਾ। ਸੋ ਉਦੋਂ ਵੀ ਸਾਨੂੰ ਲੱਗਦਾ ਸੀ ਕਿਤੇ ਨਾ ਕਿਤੇ ਤੇ, ਪਰ ਇਹ ਕਿ ਚਲੋ ਸ਼ਾਇਦ ਹੌਲੀ ਹੌਲੀ ਹੋ ਜਾਊਗਾ ਸੈੱਟ, ਪਰ ਸੈੱਟ ਕੀ ਹੋਣਾ ਸੀ, ਬਾਅਦ 'ਚ ਪੈਰਾਸ਼ੂਟ ਰਾਹੀਂ ਖਾਸ ਬੰਦੇ, ਕਲਾਕਾਰ ਲਾ ਲਓ ਜਾਂ ਦੂਜੇ ਹੋਰ ਵੀ ਕਾਫੀ ਹਲਕਿਆਂ ਦੇ ਵਿੱਚੋਂ, ਤਰਨ ਤਾਰਨ ਦੀ ਗੱਲ ਕਰ ਲਓ, ਉੱਥੇ ਵੀ ਖਾਸ ਬੰਦੇ ਜਿਹੜੇ ਕਿ ਆਉਣੇ ਸ਼ੁਰੂ ਹੋ ਗਏ। ਸੋ ਇਸ ਕਰਕੇ ਕਿ ਅਸੀਂ ਸੋਚਿਆ ਜੇ ਪਾਰਟੀ ਨੇ ਸਾਡੀ ਜ਼ਰੂਰਤ ਨਹੀਂ ਸਮਝੀ ਹੁਣ ਤੇ ਚਲੋ ਠੀਕ ਹੈ ਜੀ। ਸੋ ਇਸ ਕਰਕੇ ਜਿਹੜਾ ਕਿ ਅਸੀਂ ਕਿਨਾਰਾ ਕੀਤਾ।
ਮਿਆਦੀਆਂ ਸਾਹਿਬ, ਤੁਸੀਂ ਪਿਛਲੇ ਦਿਨ ਇੱਕ ਭਾਸ਼ਣ ਦੇ ਵਿੱਚ ਕਿਹਾ ਸੀ ਕਿ ਬੰਦੇ ਦੇ ਚਿਹਰੇ ਨੂੰ ਵੋਟਾਂ ਪੈਂਦੀਆਂ, ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਇੱਥੇ ਜਿਹੜਾ ਰਾਜਾਸਾਂਸੀ ਦੇ ਵਿੱਚ ਮੈਨੂੰ ਵੋਟਾਂ ਪਈਆਂ ਨੇ, ਉਹ ਬਲਦੇਵ ਸਿੰਘ ਮਿਆਦੀਆਂ ਨੂੰ ਵੋਟਾਂ ਪਈਆਂ ਨੇ, ਜਾਣੀ ਕਿ ਆਮ ਆਦਮੀ ਪਾਰਟੀ ਨੂੰ ਵੋਟਾਂ ਨਹੀਂ ਪਈਆਂ। ਵਾਕਈ ਬਲਦੇਵ ਸਿੰਘ ਮਿਆਦੀਆਂ ਨੂੰ ਵੋਟਾਂ ਪਈਆਂ ਸੀ ਉਹ?
ਇਹ ਚੀਜ਼ ਦਾ ਜਿਹੜਾ ਹੈਗਾ ਜੀ, ਇਹ 2027 ਦੇ ਵਿੱਚ ਤੁਹਾਨੂੰ ਆਪ ਹੀ ਪਤਾ ਲੱਗ ਜੂਗਾ। 2027 ਦੇ ਵਿੱਚ ਮਤਲਬ ਚਲੋ ਉਦੋਂ 2000 ਜਦੋਂ 22 'ਚ ਅਸੀਂ ਇਲੈਕਸ਼ਨ ਲੜੀ ਹੈ ਨਾ ਜੀ, ਉਦੋਂ ਕਾਰਨ ਕੀ ਸੀ ਕਿ ਉਦੋਂ ਕਾਰਨ ਸੀ ਕਿ ਲੋਕ ਦੂਜੀਆਂ ਪਾਰਟੀਆਂ ਤੋਂ ਬੜੇ ਤੰਗ ਪਰੇਸ਼ਾਨ ਸੀ, ਠੀਕ ਹੈ ਜੀ। ਉਦੋਂ ਇਹ ਸੀ ਕਿ ਬਦਲਾਅ ਲੋਕ ਚਾਹੁੰਦੇ ਸੀ ਤੇ ਸੋ ਇਸ ਕਰਕੇ ਜਿਹੜੀ ਕਿ ਬੜੀ ਵੱਡੀ ਲੀਡ 92 ਨਹੀਂ ਤੇ ਤੁਸੀਂ ਵੀ ਦੇਖਿਆ ਹੀ ਇਤਿਹਾਸ ਦੇ ਵਿੱਚ ਲਗਭਗ ਪਹਿਲੀ ਵਾਰੀ ਹੋਇਆ ਕਿ 92 93 ਜਿਹੜੀਆਂ ਸੀਟਾਂ ਆਉਣੀਆਂ ਸੀ। ਚਲੋ ਸਾਨੂੰ ਵੀ ਵੋਟ ਬਹੁਤ ਵਧੀਆ ਪਈ, 37,500 ਵੋਟ ਅਸੀਂ ਵੀ ਹਾਸਲ ਕੀਤੀ। ਸੋ ਇਸ ਕਰਕੇ ਹੈ ਕਿ ਹੁਣ 2027 ਦੇ ਵਿੱਚ ਇਸ ਚੀਜ਼ ਦਾ ਨਿਤਾਰਾ ਹੋ ਜਾਊਗਾ ਵੀ ਕਿਉਂਕਿ ਮੈਂ ਨਹੀਂ ਇਹ ਗੱਲ ਕਹਿੰਦਾ ਤੇ ਇਹ ਮੈਂ ਗੱਲ ਦਿੱਲੀ ਵਾਲਿਆਂ ਦੀ ਕਹੀ ਸੀ। ਮਤਲਬ ਜਦੋਂ ਅਸੀਂ ਦਿੱਲੀ ਵਾਲਿਆਂ ਨਾਲ ਇੱਕ ਦੋ ਵਾਰਾਂ ਜਦੋਂ ਗੱਲ ਹੋਈ ਨਾ ਜੀ, ਉਹ ਪਤਾ ਕੀ ਕਹਿੰਦੇ ਸੀ? ਕਹਿੰਦੇ ਸੀ ਮਤਲਬ ਜਿਹੜੀ ਹੈਗੀ ਆ ਆਦਮੀ ਦੀ ਕੋਈ ਵੈਲਿਊ ਨਹੀਂ, ਵੋਟ ਤੋਂ ਝਾੜੂ ਕੇ ਨਿਸ਼ਾਨ ਪਰ ਡਲਤੀ ਹੈ। ਤੋ ਅਸੀਂ ਸੋਚਿਆ ਚਲੋ ਠੀਕ ਹੈ ਜੀ ਮਾਰਾ, ਅਸੀਂ ਉਦੋਂ ਕੀ ਕਹਿਣਾ ਸੀ, ਆਪਾਂ ਚੁੱਪ ਕੀਤੇ ਰਹੇ ਕਿ ਚਲੋ 2027 ਦੇ ਵਿੱਚ ਪਤਾ ਲੱਗੂਗਾ ਕਿ 2027 ਦੇ ਵਿੱਚ ਵਾਕਈ ਝਾੜੂ ਦੇ ਨਿਸ਼ਾਨ ਤੇ ਪੈਂਦੀ। ਪਰ ਮੈਂ ਉਦੋਂ ਅਸੀਂ ਮੌਜੂਦਾ ਸੀ, ਉਦੋਂ ਮੈਂ ਹੈਗਾ ਸੀ ਹਲਕਾ ਇੰਚਾਰਜ ਵੀ ਹੈਗਾ ਸੀ ਜਦੋਂ ਇਹ ਵਾਲੀਆਂ ਗੱਲਾਂ ਹੋਈਆਂ ਸੀ ਵੀ ਅਸੀਂ ਤੇ ਜਿਹਨੂੰ ਮਰਜ਼ੀ ਖੜਾ ਕਰ ਦਈਏ ਵੋਟ ਤੇ ਝਾੜੂ ਦੇ ਨਿਸ਼ਾਨ ਤੇ ਪੈਣੀ ਸੀ। ਪਰ ਉਦੋਂ ਇਹ ਸੀ ਕਿ ਉਦੋਂ ਮੈਂ ਉੱਥੇ ਇਹ ਗੱਲ ਕਹੀ ਸੀ ਉਦੋਂ, ਜਿਹੜੀ ਗੱਲ ਤੇ ਜ਼ਿਆਦਾ ਹੁੰਦਾ ਸੀ ਕਿਉਂਕਿ ਮੇਰੀ ਆਦਤ ਹੈ ਕਿ ਇੱਕ ਸੱਚ ਕਹਿਣ ਦਾ। ਸੋ ਇਦਾਂ ਹੀ ਪੰਜਾਬ ਦੇ ਲੀਡਰ ਬੈਠੇ ਸੀ, ਮੈਂ ਨਾਂ ਨਹੀਂ ਲਊਂਗਾ, ਉਹ ਕਹਿੰਦੇ ਜੀ ਮਤਲਬ
ਹੁਣ ਤਾਂ ਤੁਸੀਂ ਪਾਰਟੀ 'ਚ ਹੈ ਨਹੀਂ ਮਿਆਦੀਆਂ ਸਾਹਿਬ, ਹੁਣ ਤਾਂ ਤੁਹਾਡਾ ਨਾਂ ਲੈਣਾ ਹੱਕ ਬਣਦਾ ਆ।
ਨਹੀਂ ਨਹੀਂ, ਚਲੋ ਫਿਰ ਉਹ ਭਰਾ ਆ ਸਾਡੇ ਜੀ, ਜਿਹੜੇ ਪੰਜਾਬ ਦੇ ਲੀਡਰ ਆ ਨਾ, ਉਹ ਭਰਾ ਆ ਸਾਡੇ। ਸੋ ਇਸ ਕਰਕੇ ਹੈਗਾ ਵੀ ਆਪਾਂ ਹੁਣ ਨਾਂ ਲੈ ਦਈਏ ਤੇ ਸ਼ਾਮਾਂ ਨੂੰ ਉਹਨਾਂ ਨੂੰ ਚੁੱਕ ਕੇ ਬਾਹਰ ਕਰ ਦੇਣ, ਸਾਡਾ ਕਰਕੇ ਕਿਸੇ ਦਾ ਨੁਕਸਾਨ ਹੋ ਜੇ। ਸੋ ਇਹ ਨਹੀਂ ਆ, ਮਤਲਬ ਮੈਂ ਉਦੋਂ ਵੀ ਉਹਨਾਂ ਕਹਿੰਦੇ, ਮੈਂ ਕਿਹਾ ਯਾਰ ਝਾੜੂ ਦੇ ਨਿਸ਼ਾਨ ਤੇ ਜੇ ਵੋਟਾਂ ਪੈਂਦੀਆਂ ਤਾਂ ਫਿਰ ਕੇਜਰੀਵਾਲ ਸਾਹਿਬ ਕਿਉਂ ਹਾਰ ਗਏ ਦਿੱਲੀ ਦੇ ਵਿੱਚ? ਮਨੀਸ਼ ਸਿਸੋਦੀਆ, ਸਤਿੰਦਰ ਜੈਨ ਜੀ, ਵੱਡੇ ਵੱਡੇ ਲੀਡਰ ਸੀ ਹਨਾ, ਸਾਰੇ ਹਾਰ ਗਏ। ਸੋ ਇਸ ਕਰਕੇ ਇਹ ਹੈ ਕਿ ਇਹ ਵੀ ਸਮਾਂ ਆ ਜਾਊਗਾ। ਸੋ ਝਾੜੂ ਦੇ ਨਿਸ਼ਾਨ ਤੇ ਵੋਟਾਂ ਪੈਂਦੀਆਂ ਜਾਂ ਆਦਮੀ ਨੂੰ ਪੈਂਦੀਆਂ ਜਾਂ ਚਿਹਰੇ ਨੂੰ ਵੋਟਾਂ ਪੈਂਦੀਆਂ। ਸੋ 2027 ਦੇ ਵਿੱਚ ਬੜੀ ਵੱਡੀ ਲੀਡ ਦੇ ਨਾਲ ਅਸੀਂ ਰਾਜਾ ਸਾਂਸੀ ਹਲਕਾ ਹੈ ਜਿਹੜਾ, ਸੋ ਜਿੱਤ ਕੇ ਜਿਹੜਾ ਕਿ ਅਸੀਂ ਬੀਜੇਪੀ ਦੀ ਝੋਲੀ 'ਚ ਪਾਵਾਂਗੇ।
ਨਹੀਂ, 22 ਤੋਂ ਪਹਿਲਾਂ ਬਲਦੇਵ ਸਿੰਘ ਮਿਆਦੀਆਂ ਦਾ ਕੋਈ ਚਿਹਰਾ ਹੈਗਾ ਸੀ? ਚਿਹਰਾ ਤੇ ਆਮ ਆਦਮੀ ਪਾਰਟੀ 'ਚ ਬਣਿਆ। ਮੈਨੂੰ ਲੱਗਦਾ ਤੁਸੀਂ ਆਪਣੇ ਪਿੰਡ ਮਿਆਦੀਆਂ ਤੋਂ ਕਦੀ ਮੈਂਬਰ ਪੰਚਾਇਤ ਜਾਂ ਸਰਪੰਚ ਵੀ ਨਹੀਂ ਬਣੇ ਹੋਣੇ। ਇਹ ਤਾਂ ਆਮ ਆਦਮੀ ਪਾਰਟੀ ਨੇ ਸਿੱਧੀ ਟਿਕਟ ਦਿੱਤੀ ਤੁਹਾਨੂੰ।
ਹਾਂ, ਨਹੀਂ ਨਹੀਂ, ਮੈਂ ਤਾਂ ਪਹਿਲਾਂ ਹੀ ਤੁਹਾਨੂੰ ਦੱਸਿਆ ਕਿ ਮੇਰਾ ਖਾਨਦਾਨ ਚੋਂ ਕੋਈ ਵੀ ਨਹੀਂ ਬਣਿਆ, ਚਾਹੇ ਫਾਦਰ, ਗ੍ਰੈਂਡਫਾਦਰ, ਮਤਲਬ ਦੂਰ ਤੱਕ ਪੀੜ੍ਹੀਆਂ ਦੀ ਗੱਲ ਕਰ ਲਈ ਨਾ, ਅਸੀਂ ਕਿਸੇ ਨੇ ਮੈਂਬਰ ਦੀ ਵਾਕਈ ਸਹੀ ਗੱਲ ਆ ਕਿ ਇਲੈਕਸ਼ਨ ਨਹੀਂ ਲੜੀ, ਨਾ ਸਾਡੇ ਕੋਈ ਰਿਸ਼ਤੇਦਾਰ ਸੀ ਇਸ ਚੀਜ਼ ਦੇ ਵਿੱਚ ਹੈਗੇ ਸੀ। ਸੋ ਇਹਦੇ ਮੈਨੂੰ ਹੀ ਸ਼ੌਂਕ ਜਾਗਿਆ। ਮੈਂ ਸ਼ੌਂਕ ਇੱਥੋਂ ਤੱਕ ਨਹੀਂ ਸੀ, ਬਸ ਸਰਪੰਚੀ ਤੱਕ ਸਹਿਮਤ, ਯਾਰ ਸਰਪੰਚੀ ਬਣਨਾ ਆਪਾਂ ਪਿੰਡ ਦਾ। ਚਲੋ ਮਾਲਕ ਨੇ ਕਿਰਪਾ ਕੀਤੀ। ਪਰ ਠੀਕ ਆ, ਇੱਕ ਗੱਲ ਪਤਾ ਕੀ, ਦੇਖੋ ਚਾਹੇ ਸਾਡਾ ਚਿਹਰਾ ਪਾਰਟੀ ਦਾ ਕਰਕੇ ਬਣਿਆ ਤੇ ਪਰ ਇਹ ਵੀ ਪਹਿਲਾਂ ਦੇਖਿਆ ਜਾਵੇ ਨਾ ਕਿ ਚਾਹੇ ਪਾਰਟੀ ਦਾ ਚਿਹਰਾ ਬਣਿਆ ਤਾਂ ਉਹ ਵੀ ਤੇ ਸਾਡੇ ਕਰਕੇ ਬਣਿਆ ਨਾ। ਪੰਜਾਬ ਦੇ ਵਿੱਚ ਪਾਰਟੀ ਦਾ ਨਾਂ ਕਿੱਥੇ ਸੀ? ਘਰ ਘਰ ਕੇਜਰੀਵਾਲ ਦਾ ਨਾਂ ਕਿੱਥੇ ਸੀ? ਉਹ ਵੀ ਤਾਂ
ਬਲਦੇਵ ਸਿੰਘ ਮਿਆਦੀਆਂ ਦਾ ਕਰਕੇ ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਆਈ ਆ ਤੇ ਬਲਦੇਵ ਸਿੰਘ ਮਿਆਦੀਆਂ ਦੇ ਕਰਕੇ ਨਾਂ ਬਣਿਆ ਪੰਜਾਬ ਦੇ ਵਿੱਚ।
ਮੈਂ ਤੁਹਾਨੂੰ ਇਹੀ ਗੱਲ ਦੱਸਣ ਲੱਗਾ ਕਿ ਨਹੀਂ, ਪੰਜਾਬ ਦੇ ਵਿੱਚ ਨਹੀਂ ਮੈਂ ਕਹਿ ਸਕਦਾ, ਮੈਂ ਰਾਜਸਥਾਨ ਦੀ ਗੱਲ ਕਰ ਰਿਹਾ।
ਤੁਹਾਡੇ ਤੋਂ ਪਹਿਲਾਂ ਵੀ 13,313 ਵੋਟਾਂ ਜਗਜੋਤ ਸਿੰਘ ਖਾਲਸਾ ਨੇ ਖੜੀਆਂ ਸੀਗੀਆਂ, ਉਦੋਂ ਕਿਹੜੇ ਆਮ ਆਦਮੀ ਪਾਰਟੀ ਦਾ ਝੰਡੇ ਝੁਲਦੇ ਸੀ ਪੰਜਾਬ 'ਚ?
ਨਹੀਂ ਨਹੀਂ, ਉਦੋਂ ਦੇਖੋ ਮੈਂ 2013 ਦੀ ਜਦੋਂ ਗੱਲ ਕਰਦਾ, ਅਸੀਂ ਹਰ ਘਰ ਦੇ ਵਿੱਚ ਗਏ, ਹਰ ਘਰ 'ਚ ਜਾ ਕੇ ਮਤਲਬ ਗੇਟ ਖੜਕਾਇਆ। ਸੋ ਇੱਥੋਂ ਤੱਕ ਸੀ ਕਿ ਉਦੋਂ ਚਾਹ ਦੀ ਗੱਲ ਦੂਰ ਛੱਡੋ ਕਿ ਮਤਲਬ ਪਾਣੀ ਵੀ ਨਹੀਂ ਸੀ ਪੁੱਛਦੇ ਸਾਨੂੰ। ਪਿੰਡਾਂ ਦੇ ਵਿੱਚ ਲੋਕ ਇਹੀ ਗੱਲ ਕਹਿੰਦੇ ਸੀ ਕਿ ਟੋਪੀਆਂ ਵਾਲੇ ਆ ਗਏ, ਬੜਾ ਕੁਝ ਸੁਣਿਆ ਸੀ। ਚਾਹੇ ਮੰਨ ਕੇ ਚਲੋ ਅਸੀਂ ਘਰ ਘਰ ਹਾਂ, ਹੁਣ ਤੇ ਲੱਗਦਾ ਇਦਾਂ ਹੀ ਹੈ ਜੀ।
ਵਾਕਈ ਟੋਪੀਆਂ ਵਾਲੇ ਸੀਗੇ? ਫਿਰ ਤੁਸੀਂ ਪੱਗਾਂ ਵਾਲੇ ਕਿਵੇਂ ਫਸ ਗਏ ਟੋਪੀਆਂ ਵਾਲੇ ਦੇ ਵਿੱਚ, ਮੈਨੂੰ ਇਹ ਦੱਸ ਦਿਓ।
ਨਹੀਂ ਨਹੀਂ, ਆਪਾਂ ਤੇ ਦੇਖੋ, ਉਦੋਂ ਜਦੋਂ ਬੰਦਾ ਕਿਸੇ ਵੀ ਕੋਈ ਨਵੇਂ ਕੰਮ 'ਚ ਤੁਰਦਾ ਨਾ, ਉਦੋਂ ਬੰਦਾ ਇਹੀ ਕਹਿੰਦਾ ਕਿ ਯਾਰ ਸਿਆਣਾ ਮੈਂ ਹੀ ਆ, ਅਗਲਾ ਬੰਦਾ ਨਹੀਂ ਸਿਆਣਾ ਕੋਈ ਉਦੋਂ।
ਪਰ ਮਿਆਦੀਆਂ ਸਾਹਿਬ, ਜਦੋਂ 3.5 ਸਾਲ ਹੰਢਾਲੇ, ਫੇਰ ਹੀ ਕਿਉਂ ਯਾਦ ਆਈ ਕਿ ਯਾਰ ਇਹ ਦਿੱਲੀ ਤੋਂ ਸਾਰਾ ਕੁਝ ਚੱਲਦਾ ਆ? ਸੱਤਾ ਹੰਢਾਲੀ, ਚੇਅਰਮੈਨੀਆਂ ਹੰਢਾਲੀਆਂ, ਇੱਥੋਂ ਤੱਕ ਹੀ ਬੜਾ ਕੁਝ ਹੰਢਾ ਲਿਆ ਜੋ ਰੌਲਾ ਪੈਂਦਾ ਸੀ ਰਾਜਸਾਂਸੀ ਹਲਕੇ ਦੇ ਵਿੱਚ।
ਨਹੀਂ ਨਹੀਂ, ਮੈਂ ਇਹੀ ਤੁਹਾਨੂੰ ਕਹਿ ਰਿਹਾ ਨਾ, ਦੇਖੋ ਮਤਲਬ 3.5 ਸਾਲ ਅਸੀਂ ਹਲਕਾ ਇੰਚਾਰਜ ਵੀ ਰਹੇ ਹਾਂ। ਸੋ ਇੱਦਾਂ ਨਹੀਂ ਹੈਗਾ ਕਿ ਆਪਾਂ, ਮੈਂ ਉਦੋਂ ਵੀ ਸਰਕਾਰ ਦੇ ਵਿੱਚ ਵੀ ਗੱਲ ਚੁੱਕਦਾ ਰਿਹਾ ਸੀ, ਇੱਕ ਦੋ ਵਾਰ ਮੈਂ ਗੱਲ ਚੁੱਕੀ ਵੀ ਸੀ ਵੀ ਮਤਲਬ ਯਾਰ ਸਿਸਟਮ ਹੈ ਜਿਹੜਾ ਕਿ ਉਹ ਸਹੀ ਨਹੀਂ ਚੱਲ ਰਿਹਾ। ਪਰ ਕਾਰਨ ਇਹ ਸੀ ਨਾ ਕਿ ਸੁਣਦਾ ਕੋਈ ਨਹੀਂ ਸੀ, ਸੁਣਵਾਈ ਕੋਈ ਨਹੀਂ ਸੀ ਹੈਗੀ। ਅਸਲ 'ਚ ਕਾਰਨ ਕੀ ਸੀ ਕਿ ਅਸੀਂ ਹੁਣ 2022 ਦੇ ਵਿੱਚ ਕੀ ਕਹਿ ਕੇ ਆਏ ਸੀ? ਅਸੀਂ ਕਰਪਸ਼ਨ ਖਤਮ ਕਰ ਦਾਂਗੇ ਜੀ, ਅਸੀਂ 20,000 ਕਰੋੜ ਕੱਲਾ ਮਾਈਨਿੰਗ 'ਚੋਂ ਲੈ ਆਵਾਂਗੇ ਜੀ, ਇੱਦਾਂ ਉੱਦਾਂ ਕਰ ਲਾਂਗੇ ਜੀ। ਅਸੀਂ ਵੀ ਉਦਾਹਰਨਾਂ ਦਿੱਲੀ ਦੀਆਂ ਜਾ ਕੇ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਜਾ ਕੇ ਦਿੰਦੇ ਰਹੇ ਕਿ ਉੱਥੇ ਇਮਾਨਦਾਰੀ ਦੇ ਨਾਲ ਕੰਮ ਚੱਲ ਰਿਹਾ, ਸਾਰਾ ਕੁਝ ਹੋ ਰਿਹਾ। ਸੋ ਮੈਂ ਜਦੋਂ ਜਦੋਂ ਜ਼ਿਆਦਾ ਸੀ ਨਾ, ਜਦੋਂ ਜ਼ਿਆਦਾ ਮਨ ਜਿਹਨੂੰ ਕਹਿੰਦੇ ਪਰੇਸ਼ਾਨ ਲਾ ਲਓ ਜਾਂ ਮਨ ਦੁਖੀ ਲਾ ਲਓ, ਸੋ ਯਾਰ ਤੁਹਾਨੂੰ ਵੀ ਯਾਦ ਹੋਊਗਾ ਕਿ ਮੈਂ ਨਾ ਇੱਕ ਦੋ ਟਰੱਕ ਫੜੇ ਸੀ ਜੀ ਕਣਕ ਦੇ, ਕਿਉਂਕਿ ਮਹਿਕਮਾ ਸਾਡੇ ਕੋਲ ਸੀ। ਸਾਨੂੰ ਵੀ ਇਹ ਸੀ ਵੀ ਯਾਰ ਆਪਾਂ ਕੋਈ ਨਾ ਕੋਈ ਕਰਕੇ ਤੇ ਦਿਖਾਈਏ ਵੀ ਵਾਕਈ ਜਦੋਂ ਲੋਕ ਸਾਨੂੰ ਬਾਹਰੋਂ ਆਣ ਕੇ ਦੱਸਦੇ ਸੀ ਵੀ ਮਤਲਬ ਪੈਸੇ ਦੇ ਕੇ ਕੰਮ ਹੋ ਰਹੇ ਆ ਜੀ, ਕੰਮ ਡਬਲ ਵੱਧ ਗਿਆ ਜੀ। ਹਾਂ, ਜਦੋਂ ਨਵੀਂ ਨਵੀਂ ਸਰਕਾਰ ਬਣੀ, 5-6 ਮਹੀਨੇ ਬਹੁਤ ਵਧੀਆ ਕੰਮ ਹੋਏ ਆ। ਜਿਹੜੇ ਕੰਮ ਵਧੀਆ ਹੋਏ ਉਹ ਵੀ ਮਤਲਬ ਦੱਸਣੇ ਚਾਹੀਦੇ ਕਿ ਸਰਕਾਰ 'ਚ ਹੋਏ, ਪਰ ਜਦੋਂ 5-6 ਮਹੀਨਿਆਂ ਤੋਂ ਬਾਅਦ ਵਿੱਚ ਤੇ ਫਿਰ ਉਹੀ ਸਿਸਟਮ ਜਿਹੜਾ ਪਹਿਲਾਂ ਸੀ ਉਹੀ ਚੱਲਦਾ ਰਿਹਾ।
ਮਿਆਦੀ ਸਾਹਿਬ, ਤੁਸੀਂ ਮਾਈਨਿੰਗ ਦੀ ਗੱਲ ਕਰਨ ਲੱਗੇ ਹੋ ਕਿ ਮਾਈਨਿੰਗ ਦੀ ਕਾਫੀ ਇਹਨਾਂ ਨੇ ਚਰਚਾ ਕੀਤੀ ਵੀ ਇਸ ਭਾਅ ਰੇਟ ਦੇਵਾਂਗੇ, ਪਰ ਰਾਜਾਸਾਂਸੀ ਹਲਕਾ ਕਾਫੀ ਸੁਰਖੀਆਂ 'ਚ ਰਿਹਾ, ਖਾਸ ਕਰਕੇ ਤੁਹਾਡੀ ਕਾਰਗੁਜ਼ਾਰੀ ਦੇ ਵਿੱਚ 3.5 ਸਾਲਾਂ ਦੇ ਵਿੱਚ ਸੁਰਖੀਆਂ 'ਚ ਰਿਹਾ।
ਮੈਂ ਤੁਹਾਨੂੰ ਉਹੀ ਦੱਸਦਾ ਨਾ ਕਿ ਦੇਖੋ, ਮੈਂ ਉਦੋਂ ਦੇ ਸੁਰਖੀਆਂ 'ਚ ਘੱਟ ਰਿਹਾ ਸੀ, ਹੁਣ ਜ਼ਿਆਦਾ ਸੁਰਖੀਆਂ ਦੇ ਵਿੱਚ ਉਦੋਂ ਵੀ
ਹੁਣ ਕਿਉਂ ਜ਼ਿਆਦਾ? ਹੁਣ ਕੀ ਆ ਗਿਆ ਨਵਾਂ, ਕੀ ਆ ਗਿਆ ਹੁਣ?
ਉਹ ਵੀ ਤੁਹਾਨੂੰ ਮੈਂ ਦੱਸਦਾ ਨਾ ਜੀ। ਹੁਣ ਮੈਂ ਪਹਿਲਾਂ ਮੈਂ ਆਪਣੀ ਗੱਲ ਕਰ ਲਾਂ। ਸੋ ਮੇਰਾ ਜਿਹੜਾ 3.5 ਸਾਲ ਦਾ ਡਾਟਾ ਹੈ ਨਾ ਜੀ, ਉਹ ਕਢਾ ਕੇ ਤੁਸੀਂ ਦੇਖ ਲਓ। ਆ ਲੋਪੋਕੇ ਥਾਣੇ ਦਾ ਦੇਖ ਲਓ, ਆਪਣਾ ਭਿੰਡੀਆਂ ਥਾਣੇ ਦਾ ਦੇਖ ਲਓ, ਰਾਜਾਸਾਂਸੀ ਥਾਣੇ ਦਾ ਦੇਖ ਲਓ, ਕੰਬੋਹ ਥਾਣੇ ਦਾ ਦੇਖ ਲਓ। ਹਾਲਾਂਕਿ 307 ਦੇ ਮਤਲਬ ਪਰਚੇ ਹੋਏ ਉਸ ਟਾਈਮ ਰੇਤਾ ਦੇ ਵਿੱਚ, ਜਦੋਂ ਲੜਾਈ ਝਗੜਾ ਮਾਈਨਿੰਗ ਦੇ ਸੀ ਹੋਈ ਸੀ। ਔਰ ਮੈਂ ਤੁਹਾਨੂੰ, ਮੇਰੇ ਕੋਲ ਅਜੇ ਵੀ ਸਾਰੀ ਡਿਟੇਲ ਪਈ ਹੈ। ਮੈਂ ਰਾਤ 12-12, 1-1 ਵਜੇ ਤੱਕ ਵੀ ਐਸਐਸਪੀ ਸਾਹਿਬ ਨੂੰ, ਡਿਪਟੀ ਸਾਹਿਬ ਨੂੰ ਜਿਹੜੇ ਕਿ ਮੈਸੇਜ ਕਰਦਾ ਰਿਹਾ। ਉਹ ਅਜੇ ਵੀ ਮੇਰੇ ਤੋਂ ਸਾਰਾ ਰਿਕਾਰਡ ਜਿਹੜਾ ਕਿ ਉਹ ਮੇਰਾ ਪਿਆ, ਮੈਂ ਸਕਰੀਨਸ਼ਾਟ ਲੈ ਕੇ ਪਾਰਟੀ ਨੂੰ ਵੀ ਭੇਜੇ ਸੀ ਉੱਪਰ, ਹੈ ਨਾ। ਵੀ ਮਤਲਬ ਮੈਨੂੰ ਨਹੀਂ ਪਤਾ, ਮੈਂ ਨਹੀਂ ਕਹਿੰਦਾ ਕਿ ਉਹ ਪ੍ਰਸ਼ਾਸਨ ਰਲ ਕੇ ਚਲਾ ਰਿਹਾ, ਹੋ ਸਕਦਾ ਪ੍ਰਸ਼ਾਸਨ ਤੋਂ ਵੀ ਚੋਰੀ ਚਲਾਉਂਦੇ ਹੋਣ, ਕਿਉਂਕਿ ਜਿਹੜਾ ਇਹਨਾਂ ਦਾ ਫਾਰਮੂਲਾ ਵੀ ਜਿੱਥੋਂ ਵੀ ਰੇਤ ਨਿਕਲਦੀ ਔਰ ਜਿੱਥੋਂ ਤੱਕ ਵੀ ਥਾਣਾ ਆ, ਜਿੱਥੋਂ ਤੱਕ ਇਹ ਹੈਗਾ ਕਿ ਇਹ ਬੰਦੇ ਖਿਲਾਰ ਕੇ ਚਲੋ ਕੰਮ ਕਰਦੇ ਰਹੇ ਜਾਂ ਕਿੱਦਾਂ ਵੀ, ਹਨਾ। ਤੇ ਮੈਂ ਨਹੀਂ ਇਹ ਕਹਿੰਦਾ ਕਿ ਪ੍ਰਸ਼ਾਸਨ ਕਰਾਉਂਦਾ ਰਿਹਾ ਜਾਂ ਉੱਪਰੋਂ ਕੋਈ ਹਾਈ ਕਮਾਂਡ ਦਾ ਕਰਾਉਂਦਾ ਰਿਹਾ ਜਾਂ ਕਿੱਦਾਂ, ਇਸ ਚੀਜ਼ ਦਾ ਨਹੀਂ ਆ। ਲੇਕਿਨ ਮੈਂ ਡੱਕਦਾ ਰਿਹਾ ਜਿਹੜਾ ਮੈਂ ਉਹ ਤੇ ਮੇਰੇ ਸ਼ਾਇਦ ਯਾਦ ਹੋਊਗਾ ਤੁਹਾਨੂੰ ਕਿ ਫਾਇਰਿੰਗ ਵੀ ਹੋਈ ਸੀ ਇੱਕ ਵਾਰ ਮੇਰੇ ਤੇ, ਬਾਈ ਡਿਪਟੀ ਸਾਹਿਬ ਮੌਕੇ ਤੇ ਪਹੁੰਚੇ ਸੀ। ਤੇ ਇਸ ਕਰਕੇ ਪਰ ਹੁਣ ਤੇ ਮਤਲਬ ਕੋਈ ਪੁੱਛਗਿੱਛ ਹੀ ਨਹੀਂ ਕਰ ਰਿਹਾ ਜੀ। ਹੁਣ ਤੇ ਕੋਈ ਸਿੱਧੇ, ਮੈਂ ਅੱਜ ਤੁਹਾਨੂੰ ਦੱਸ ਸਕਦਾ ਕਿ 9 ਖੱਡਾਂ ਅੱਜ ਵੀ ਹਲਕੇ ਦੇ ਵਿੱਚ ਚੱਲ ਰਹੀਆਂ। ਜਦੋਂ ਅਸੀਂ ਸੀ ਉਦੋਂ ਕਹਿੰਦੇ ਸੀ ਕਿ ਮਾਈਨਿੰਗ ਚੱਲ ਰਹੀ ਹੈ ਜੀ, ਸਾਨੂੰ ਰਿਪੋਰਟਾਂ ਆ ਰਹੀਆਂ ਜੀ, ਉਦੋਂ ਇੱਦਾਂ ਹੋ ਗਿਆ ਜੀ, ਉੱਦਾਂ ਹੋ ਗਿਆ। ਮੈਂ ਪਾਰਟੀ ਨੂੰ ਸਿੱਧਾ ਕਿਹਾ ਸੀ, ਮੈਂ ਕਿਹਾ ਜਿਹਨੂੰ ਮਰਜ਼ੀ ਆਣ ਕੇ ਤੁਸੀਂ ਇੱਥੇ ਡਿਊਟੀ ਲਾ ਦਿਓ ਤੁਸੀਂ, ਚਾਹੇ ਵਾਕਈ ਬਲਦੇਵ ਕਰਵਾ ਰਿਹਾ ਤਾਂ ਕੋਈ ਚੱਕਰ ਨਹੀਂ, ਸਾਈਡ ਤੇ ਕਰਵਾ ਲਓ।
ਹੁਣ ਨੌ ਖੱਡਾਂ ਜਿਹੜੀਆਂ ਚੱਲ ਰਹੀਆਂ, ਕਿੱਥੇ ਕਿੱਥੇ ਚੱਲ ਰਹੀਆਂ, ਤੁਹਾਨੂੰ ਪਤਾ ਹੋਊਗਾ ਕਿਉਂਕਿ ਤੁਹਾਡੇ ਵੀ ਪਿੰਡ ਲਾਗੇ ਪੈਂਦਾ।
ਬਿਲਕੁਲ, ਮੇਰਾ ਸੈਂਟਰ ਦੇ ਵਿੱਚ ਹੀ ਆ ਜੀ। ਮੈਂ ਮਤਲਬ ਆਪਣੇ ਪਿੰਡ ਤੋਂ ਸ਼ੁਰੂ ਕਰ ਲੈਣਾ ਜੀ।
ਅੱਛਾ।
ਹਾਂ, ਮੇਰੇ
ਅੱਛਾ, ਚੇਅਰਮੈਨ ਸਾਹਿਬ ਦੇ ਪਿੰਡ ਤੋਂ ਹੀ ਮਾਈਨਿੰਗ ਹੋ ਰਹੀ ਆ?
ਹੋ ਰਹੀ ਹੈ ਬਿਲਕੁਲ।
ਪਹਿਲਾਂ ਵੀ ਹੁੰਦੀ ਸੀ?
ਨਹੀਂ, ਪਹਿਲਾਂ ਨਹੀਂ ਸੀ ਹੁੰਦੀ, ਲੇਕਿਨ ਹੁਣ ਜਿਹੜੀ ਕਿ ਪਹਿਲਾਂ ਮੇਰੇ ਖਿਆਲ ਦੋ ਕੁ ਤਿੰਨ ਵਾਰਾਂ ਕੱਢੀ ਸੀ, ਪਰ ਮੈਂ ਉਹਨਾਂ ਵੀਰਾਂ ਨੂੰ ਘਰ ਜਾ ਕੇ ਕਹਿ ਕੇ ਸਮਝਾ ਗਿਆ ਸੀ ਵੀ ਨਹੀਂ ਯਾਰ, ਆਪਾਂ ਇਹ ਕੰਮ ਨਹੀਂ ਕਰਨਾ। ਚਲੋ ਹੁੰਦਾ ਹੀ ਅਗਲੇ ਨੂੰ ਇਹ ਸੋਚਿਆ ਵੀ ਆਪਾਂ ਵੋਟਾਂ ਪਾਈਆਂ, ਸਾਡੇ ਪਿੰਡ ਦਾ ਐਮਐਲਏ ਜਾਂ ਚੇਅਰਮੈਨ, ਸਾਨੂੰ ਕਿਹਨੇ ਡੱਕਣਾ ਜਾਂ ਕਿੱਦਾਂ। ਪਰ ਮੈਂ ਐਸਐਚਓ ਮੌਜੂਦੇ ਸੀ ਉਦੋਂ, ਮੈਂ ਉਹਨਾਂ ਨੂੰ ਵੀ ਕਿਹਾ ਸੀ, ਮੈਂ ਕਿਹਾ ਯਾਰ ਇਹ ਮੇਰੇ ਪਿੰਡ ਵਾਲੀ ਜਿਹੜੀ ਖੱਡ ਹੈ, ਤੁਸੀਂ ਇਹਨੂੰ ਵੀ ਬੰਦ ਕਰੋ, ਮੈਂ ਕਿਸੇ ਦਾ ਕੋਈ ਨਹੀਂ ਹੈਗਾ ਮੇਰੇ ਨਾਲ, ਹਨਾ, ਕਿਸੇ ਦਾ ਵੀ ਕੋਈ। ਤੇ ਹੁਣ ਉੱਥੋਂ ਲੈ ਲਓ ਤੁਸੀਂ, ਕੜਿਆਲ ਲਾ ਲਓ ਤੁਸੀਂ, ਕੋਟ ਸਿੱਧੂ ਲਾ ਲਓ ਤੁਸੀਂ, ਮਤਲਬ ਆਪਣਾ ਗੋਲਗੜ੍ਹ ਲਾ ਲਓ ਤੁਸੀਂ, ਵਾਣ ਵਸਾਊ ਲਾ ਲਓ ਜੀ ਤੁਸੀਂ, ਇੱਧਰ ਚੂਚਕਵਾਲ ਵਾਲੀ ਸਾਈਡ ਤੇ ਆ ਜਾਓ ਜੀ। ਸੋ ਇਸ ਕਰਕੇ ਹੈ ਕਿ ਮਤਲਬ 8-9 ਖੱਡਾਂ ਹੁਣ ਉਹ ਬਹਾਨਾ ਇਹ ਲੱਗਾ ਜੀ, ਕਹਿੰਦੇ ਜੀ 15 ਤਰੀਕ ਤੱਕ ਜਿਹੜੇ ਕਿ ਉਹ ਮਾਈਨਿੰਗ ਫ੍ਰੀ ਕੀਤੀ ਹੈ ਮਾਨ ਸਾਹਿਬ ਨੇ, ਪਰ ਕੀਤੀ ਤਾਂ ਉੱਥੇ ਹੈ ਨਾ ਜਿੱਥੇ ਹੜ੍ਹਾਂ ਦੀ।
ਅਜਨਾਲਾ ਏਰੀਆ 'ਚ ਖਾਸ ਕਰਕੇ ਲਿਸਟ ਆਈ ਹੈ।
ਅਜਨਾਲਾ ਏਰੀਆ ਦੇ ਵਿੱਚ, ਠੀਕ ਹੈ ਜੀ। ਹੁਣ ਮੈਨੂੰ ਕੱਲ੍ਹ ਵੀ ਪਤਾ ਲੱਗਾ ਹੈ ਕਿ ਕੱਲ੍ਹ ਵੀ ਕੋਈ 7-8 ਟਿੱਪਰ ਫੜੇ ਆ ਜੀ। ਚਲੋ ਉਹਨਾਂ ਤੇ ਆ ਕਿ ਜ਼ੋਰ ਤੇ ਬਥੇਰਾ ਲਾਇਆ ਆਪਣੇ ਤੋੜੇ ਵਾਲੀ ਮੈਡਮ ਨੇ, ਪਰ ਗੱਲ ਇਹ ਆ ਕਿ ਉਹ ਟਿੱਪਰ ਛੁੱਟੇ ਨਹੀਂ ਉਹਨਾਂ ਦੇ, ਕਹਿੰਦੇ ਜੀ ਪਰਚਾ ਹੋ ਗਿਆ। ਇੱਥੋਂ ਤੱਕ ਵੀ ਆ ਕਿ ਜਿਹੜੀ ਮੇਰੇ ਕੋਲ ਰਿਪੋਰਟ ਆਈ ਆ ਵੀ ਮਤਲਬ ਮੈਡਮ ਜੀ ਆਪ ਆਪਣੀ ਗੱਡੀ ਲਾ ਕੇ ਮਗਰ ਟਿੱਪਰ ਜਿਹੜੇ ਕਿ ਉਹ ਰੇਤ ਵਾਲੇ ਕੰਬੋ ਥਾਣਾ ਲੰਘਾ ਕੇ ਆਉਂਦੇ ਰਹੇ ਆ।
ਨਹੀਂ ਨਹੀਂ, ਮਿਆਦੀਆਂ ਸਾਹਿਬ, ਬਹੁਤ ਵੱਡੇ ਇਲਜ਼ਾਮ ਲਗਾ ਰਹੇ ਤੁਸੀਂ, ਤੁਹਾਨੂੰ ਜਵਾਬ ਦੇਣੇ ਪੈਣੇ ਆ ਉਹਨਾਂ ਨੂੰ।
ਮੈਂ ਕਿਹਾ ਜੀ ਦਵਾਂਗੇ ਬਿਲਕੁਲ, ਨਾਲ ਹੀ ਕਿਹੜੀ ਗੱਲ ਆ ਜੀ।
ਟਿੱਪਰ ਵੇਖਿਆ ਵੀ ਉਹ ਗੱਡੀ ਅੱਗੇ ਜਾਂਦੀ, ਤੁਸੀਂ ਟਿੱਪਰ ਲੈ ਕੇ ਜਾਂਦੇ?
ਨਹੀਂ, ਮੈਂ ਦੇਖੇ ਨਹੀਂ, ਮੈਂ ਐਵੇਂ ਤੁਹਾਨੂੰ ਕਹਿ ਦੇਵਾਂ ਕਿ ਮੈਂ
ਜਿੰਨਾ ਚਿਰ ਪ੍ਰੂਫ ਨਹੀਂ ਹੁੰਦਾ, ਓਨਾ ਚਿਰ ਇਲਜ਼ਾਮ ਕਿੱਦਾਂ ਲਾ
ਮੈਂ ਨਹੀਂ, ਜਦੋਂ ਦੇਖੋ, ਜਿਹੜੀ ਗੱਲ ਮੈਂ ਦੇਖੀ ਵੀ ਕਹਿ ਸਕਦਾ ਵੀ ਮੈਡਮ ਮੁੱਕਰ ਜਾਣ ਤੇ 100 ਵਾਰਾਂ ਮੁੱਕਰ ਜਾਣ। ਅੱਜ ਜਦੋਂ ਮਤਲਬ ਪਿਛਲੇ ਸ਼ੁੱਕਰਵਾਰ ਅਸੀਂ ਸ਼ਾਮਲ ਹੋਏ ਭਾਜਪਾ ਦੇ, ਉਹ 'ਚੋਂ 8 ਕੁ ਦਿਨ, ਮਤਲਬ ਯਾਨੀ ਕਿ 20 ਕੁ ਦਿਨ ਲਾ ਲਓ ਤੁਸੀਂ, ਮੈਡਮ ਨੂੰ ਪੁੱਛ ਲਿਓ ਕਿ ਤੁਸੀਂ ਭਿੰਡੀਆਂ ਥਾਣੇ ਦੇ ਵਿੱਚ ਨਹੀਂ ਜਾ ਕੇ ਬੈਠੇ ਰਹੇ ਰਾਤ 10, 10:30 ਵਜੇ?
ਟਰਾਲੀ, ਉਹ ਟਰਾਲੀਆਂ ਫੜਾਉਣ ਗਏ ਹੋਣ, ਗੱਡੀਆਂ ਫੜਾਉਣ ਗਏ ਹੋਣ, ਜਿਹੜੀ ਮਾਈਨਿੰਗ ਹੁੰਦੀ ਉਹਨੂੰ ਰੋਕਣ ਵਾਸਤੇ ਗਏ ਹੋਣ।
ਨਹੀਂ, ਫੜੀ ਤੇ ਪਹਿਲਾਂ ਗਈ ਸੀ ਨਾ, ਉਹ ਜਿਹੜੇ ਬੰਦੇ ਨੇ ਫੜਾਈ ਸੀ ਉਹ ਵੀ ਉੱਥੇ ਹੀ ਸੀ, ਠੀਕ ਹੈ ਨਾ। ਮੈਡਮ ਤਾਂ ਛਡਾਉਣ ਤੇ ਜ਼ੋਰ ਲਾਉਂਦੇ ਸੀ ਵੀ ਟਰਾਲੀਆਂ ਮੇਰੀਆਂ ਜੀ, ਮੈਂ ਛੱਡ ਦਿਓ ਜੀ ਜਿੱਦਾਂ। ਔਰ ਮੈਂ ਇੱਥੋਂ ਤੱਕ ਰਿਹਾ ਕਿ ਮੈਂ ਚਲੋ ਉਹ ਵੀ ਵੀਰ ਆਪਣੇ, ਮੈਂ ਨਾਂ ਨਹੀਂ ਲੈ ਸਕਦਾ, ਹੁਣ ਆਉਣ ਵਾਲੇ ਸਮੇਂ 'ਚ ਉਹਨਾਂ ਵੀ ਸਾਡੇ ਨਾਲ ਆਉਣਾ ਫੇਰ। ਤੇ ਉਹ ਰਾਤ ਜਾ ਕੇ ਬੈਠੇ ਰਹੇ ਜੀ। ਉਹ ਕਹਿੰਦੇ ਜਿੰਨੇ ਵੀ ਅਸੀਂ ਟਿੱਪਰ ਘੇਰੇ ਸਾਰੇ ਕਹਿੰਦੇ ਰਹੇ ਜੀ, ਉਹ ਮੈਡਮ ਨੂੰ ਪੁੱਛੋ ਜੀ, ਮੈਡਮ ਦੇ ਨਾਲ ਗੱਲ ਕਰੋ ਜੀ। ਸੋ ਇਸ ਕਰਕੇ ਆ ਕਿ ਬਹੁਤ ਇੱਕ ਨਹੀਂ ਆ, ਚਾਹੇ ਤੁਸੀਂ ਕਹੋਗੇ ਨਾ ਕਿ ਮਤਲਬ ਚਲੋ ਹੁਣ ਚੱਲ ਹੋ ਸਕਦਾ ਵੀ ਨਾ ਜਾਣ, ਨਹੀਂ ਤੇ ਮੈਂ ਤੁਹਾਨੂੰ ਵੀਡੀਓ ਪ੍ਰੂਫ ਸਾਰੇ ਦੇ ਦਾਂਗਾ ਜੀ, ਇਹ 'ਚ ਕਿਹੜੀ ਗੱਲ ਆ।
ਮਿਆਦੀਆਂ ਸਾਹਿਬ, ਤੁਸੀਂ ਇੱਕ ਬਹੁਤ ਵੱਡਾ ਸਵਾਲ ਜਿਹੜਾ ਪਾਰਟੀ ਦੇ ਉੱਤੇ ਚੁੱਕਿਆ ਹੈ ਕਿ ਇੱਥੇ ਪਰਿਵਾਰਵਾਦ ਦੀ ਜਿਹੜੀ ਆ ਰਾਜਨੀਤੀ ਚੱਲਣ ਡਿਆ ਪਈ ਆਮ ਆਦਮੀ ਪਾਰਟੀ ਦੇ ਵਿੱਚ। ਮੈਨੂੰ ਲੱਗਦਾ ਤੁਸੀਂ ਵੀ ਉਹ ਕੰਮ ਕੀਤਾ 3.5 ਸਾਲਾਂ ਦੇ ਵਿੱਚ। ਉਹ ਕਹਿੰਦੇ ਸੀ ਯੂਥ ਦਾ ਪ੍ਰਧਾਨ ਚਾਹੀਦਾ, ਉਹ ਕਹਿੰਦਾ ਮੇਰੇ ਭਰਾ ਨੂੰ ਲਾ ਦਿਓ, ਕਹਿੰਦੇ ਆ ਹੋਰ ਕੋਈ ਚਾਹੀਦੀ ਆ, ਮੇਰੇ ਫਲਾਣੇ ਰਿਸ਼ਤੇਦਾਰ ਨੂੰ ਲਾ ਦਿਓ। ਮੈਨੂੰ ਲੱਗਦਾ ਉਹ ਰਾਜਨੀਤੀ ਸਾਰੀ ਤੁਸੀਂ ਵੀ ਕਰਦੇ ਰਹੇ ਆਪ।
ਨਹੀਂ ਨਹੀਂ, ਮੈਂ ਜਿਹੜਾ ਯੂਥ ਪ੍ਰਧਾਨ ਇੱਕੋ ਲਾਇਆ ਆਪਣੇ ਬ੍ਰਦਰ ਨੂੰ, ਸੋ ਮੈਂ ਉਹਨਾਂ ਨੂੰ ਪੁੱਛ ਕੇ ਲਾਇਆ ਸੀ। ਪਾਰਟੀ ਨੂੰ ਮੈਂ ਪੁੱਛ ਕੇ, ਉਹ ਮੈਨੂੰ ਨਾਮ ਯਾਦ ਭੁੱਲ ਗਿਆ ਉਹਦਾ ਵੀਰ ਦਾ, ਇੱਥੇ ਦਿੱਲੀ ਵਾਲਾ ਸੀ ਉਦੋਂ ਵੀਰ, ਇੱਥੇ ਆਪਣੇ ਅੰਮ੍ਰਿਤਸਰ ਲੱਗਾ ਸੀ ਉਹ, ਮੇਰਾ ਖਿਆਲ ਸ਼ਾਇਦ ਮਾਝੇ ਦੇ ਸੀ। ਮੈਂ ਉਹਨੂੰ ਵੀਰ ਨੂੰ ਕਿਹਾ ਸੀ ਕਿ ਬ੍ਰਦਰ ਹੈ ਜਿਹੜਾ ਕਿ ਚੰਗਾ ਕੰਮ ਕਰ ਰਿਹਾ, ਮੁੰਡੇ ਮੰਡੇ ਲੈ ਕੇ ਜਾਂਦਾ ਰਿਹਾ ਸੀ, ਜੇ ਤੁਸੀਂ ਕਹੋਗੇ ਤੇ ਆਪਾਂ ਯੂਥ ਦਾ ਨੂੰ ਨਾਂ ਦੇ। ਉਹ ਕਹਿੰਦੇ ਕਿ ਦੇ ਦਿਓ, ਕੋਈ ਗੱਲ ਨਹੀਂ। ਸੋ ਇਹ ਹੈ ਕਿ ਯੂਥ 'ਚ ਇੱਕ ਲੱਗ ਜਾਣਾ, ਉਹ ਤੇ ਚਲੋ ਇੱਕ ਸੰਗਠਨ 'ਚ ਹੋ ਗਿਆ ਹਨਾ, ਆਪਾਂ ਸਰਕਾਰ 'ਚ ਹੋ ਗਏ, ਉਹ ਗੱਲ ਵੱਖਰੀ ਆ, ਪਰ ਟਿਕਟਾਂ ਵਾਲਾ ਸਿਸਟਮ ਤੇ ਨਹੀਂ ਸੀ ਨਾ ਹੈਗਾ ਜੀ, ਕਿੱਦਾਂ ਉਹ ਗੱਲ ਵੱਖਰੀ ਹੋ ਜਾਂਦੀ ਆ। ਸੋ ਇਸ ਕਰਕੇ ਇਹ ਹੈ ਕਿ ਮੈਂ ਲਾਇਆ ਸੀ, ਪੁੱਛ ਕੇ ਲਾਇਆ ਸੀ। ਬਾਕੀ ਅਸੀਂ ਸਾਰੇ ਬੰਦੇ ਹਲਕੇ ਦੇ ਵਿੱਚੋਂ ਹੀ ਲਾਇਆ। ਔਰ ਇਹ ਨਹੀਂ ਹੈਗਾ ਕਿ ਮੈਡਮ ਵਾਂਗੂ ਆਪਾਂ ਹਿਮਾਚਲ ਚੋਂ ਕਿ ਜਾਂ ਹਰਿਆਣੇ ਚੋਂ ਕਿੱਥੋਂ ਆ ਜਿਹੜੀ ਉਹ ਮੈਡਮ ਦੇ ਨਾਲ ਰਵਨੀਤ ਕੌਰ ਫਿਰ ਦੀ ਯੂਪੀ ਤੋਂ ਕਹਿੰਦੇ ਆ ਜੀ, ਉਹ ਯੂਪੀ ਤੋਂ ਲਿਆਣ ਕੇ ਤੇ ਨਹੀਂ ਨਾ ਅਸੀਂ ਲਾਤਾ ਵੀ ਉਹ ਮਹਿਲਾ ਵਿੰਗ ਦੀ ਕੋਆਰਡੀਨੇਟਰ ਰਾਜਸਥਾਨ ਹਲਕੇ ਦੀ ਲਾਤੀ ਆ ਜੀ, ਉਹ ਯੂਪੀ ਤੋਂ ਲਿਆਣ ਕੇ ਲਾਤੀ ਆ।
ਮਿਆਦੀ ਸਾਹਿਬ, ਮੈਨੂੰ ਲੱਗਦਾ ਤੁਸੀਂ ਜ਼ਿਆਦਾ ਖਫਾ ਇੱਥੋਂ ਦੇ ਲੋਕਲ ਲੀਡਰਾਂ ਤੋਂ, ਮੈਨੂੰ ਲੱਗਦਾ ਦਿੱਲੀ ਵਾਲੀ ਟੀਮ ਜਾਂ ਪੰਜਾਬ ਵਾਲੀ ਟੀਮ ਤੋਂ ਘੱਟ ਖਫਾ, ਮੈਨੂੰ ਲੱਗਦਾ ਲੋਕਲ ਲੀਡਰਾਂ ਤੋਂ ਤੁਸੀਂ ਖਫਾ ਜ਼ਿਆਦਾ ਹੋ।
ਸੋ ਨਹੀਂ ਨਹੀਂ ਨਹੀਂ, ਮੈਂ ਦੇਖੋ ਜੋ ਸੱਚ ਹੈ ਨਾ ਮੈਂ ਉਹ ਬੋਲ ਰਿਹਾ, ਮੈਂ ਖਫਾ ਕਿਸੇ ਤੋਂ ਵੀ ਨਹੀਂ ਹੈ ਜੀ। ਠੀਕ ਹੈ, ਦੇਖ ਜੋ ਪਾਰਟੀ ਨੂੰ ਵਧੀਆ ਲੱਗਾ ਉਹਨਾਂ ਨੇ ਕਰ ਲਿਆ, ਜੋ ਸਾਨੂੰ ਵਧੀਆ ਲੱਗਾ ਅਸੀਂ ਕਰ ਲਿਆ, ਮੈਂ ਖਫਾ ਕਿਸੇ ਤੋਂ ਵੀ ਨਹੀਂ ਆ। ਸੋ ਮੈਂ ਤੇ ਸਿਰਫ ਗੱਲ ਕਰ ਰਿਹਾ ਵੀ ਤੁਸੀਂ ਕਹਿ ਰਹੇ ਸੀ ਕਿ ਬ੍ਰਦਰ ਨੂੰ ਲਾਤਾ ਇੱਦਾਂ, ਮੈਂ ਉਹੀ ਗੱਲ ਕਰ ਰਿਹਾ ਸੀ ਹੁਣ। ਔਰ ਕਿ ਚਲੋ ਮੈਨੂੰ ਨਹੀਂ ਪਤਾ ਵੀ ਉਹ ਕੌਣ ਹੈ ਭੈਣ ਕੌਣ ਨਹੀਂ ਆ ਰਵਨੀਤ ਕੌਰ, ਪਰ ਮੈਂ ਤਾਂ ਜਦੋਂ ਲੱਗਾ ਮੈਂ ਯਾਰ ਸਾਰੇ ਹਲਕੇ 'ਚ ਆਪਾਂ ਵੀ 3.5 4 ਸਾਲ ਮਤਲਬ ਸਰਕਾਰ ਦੇ ਵਿੱਚ ਰਹੇ ਹਾਂ, 2 ਸਾਲ ਪਹਿਲਾਂ ਅਸੀਂ ਵਰਕ ਕਰਦੇ ਰਹੇ, 20 ਤੋਂ ਲੱਗੇ ਪਏ ਹਾਂ, ਯਾਨੀ ਕਿ 5 5.5 ਸਾਲ ਹੋ ਗਿਆ ਸੀ ਰਵਨੀਤ ਕੌਰ ਦੀ ਨਾਂ ਤੇ। ਮੈਂ ਕਿਹਾ ਯਾਰ ਇਹ ਕਿਹੜੇ ਪਿੰਡ ਚੋਂ ਲਾਤੀ ਆ ਹਨਾ ਭੈਣ, ਜਾਂ ਕਿੱਦਾਂ ਲਾਤੀ ਕੌਰ? ਉਹ ਬਾਅਦ 'ਚ ਪਤਾ ਲੱਗਾ ਜੀ ਉਹਨਾਂ ਦੇ ਨਾਲ ਸੀ ਉਹ ਭੈਣ, ਉਹਨੂੰ ਲਾਤਾ। ਸੋ ਇਹ ਕਰਕੇ ਹੁਣ ਜਿਹੜਾ ਨਾਲ ਹੁੰਦਾ ਵੀਰ ਆਪਣਾ ਉਹਨਾਂ ਦਾ
ਜ਼ਰੂਰੀ ਨਾਂ ਲੈਣਾ, ਤੁਸੀਂ ਉੱਦਾਂ ਹੀ ਕਹਿ ਦਿਓ
ਵੀ ਜਿਹਨਾਂ ਨੂੰ ਹੁਣ ਕੋਆਰਡੀਨੇਟਰ ਲਾਤਾ, ਉਹਨਾਂ ਨੂੰ ਯੂਥ ਦਾ ਹੀ ਲਾਤਾ। ਸੋ ਇਸ ਕਰਕੇ ਆ ਕਿ ਮਤਲਬ ਕਹਿਣ ਦਾ ਭਾਵ ਇਹ ਆ ਵੀ ਜਾਂ ਤੇ ਪਿੰਡਾਂ 'ਚੋਂ ਨਹੀਂ ਲੋਕ ਤਿਆਰ ਹੋ ਰਹੇ ਤੇ ਜਾਂ ਜਾਣ ਬੁੱਝ ਕੇ ਘਰ 'ਚੋਂ ਹੀ ਸਾਰੇ ਮਤਲਬ ਲੀਡਰ ਜਿਹੜੇ ਵੀ ਆਪਾਂ ਘਰ 'ਚ ਹੀ ਸਾਰੇ ਰੱਖ ਲਈਏ, ਬਾਹਰ ਸ਼ਾਇਦ ਇਹ ਡਰ ਹੈ ਵੀ ਆਪਾਂ ਕਿਸੇ ਨੂੰ ਲਾਤਾ ਤੇ ਉਹ ਨਾ ਕੱਲ੍ਹ ਨੂੰ ਟਿਕਟ ਲੈ ਜੇ ਜਾਂ ਕਿੱਦਾਂ। ਸੋ ਇਸ ਕਰਕੇ ਆ ਕਿ ਦਲਜੀਤ ਲੱਗਾ ਸੀ ਹਨਾ, ਉਹ ਉਹਨੂੰ ਵੀ ਲਾਹ ਕੇ ਤੇ ਲੱਖੇ ਨੂੰ ਲਾ ਦਿੱਤਾ ਜੀ। ਕਾਰਨ ਕੀ ਸੀ ਕਿ ਸ਼ਾਇਦ ਮੈਡਮ ਨੂੰ ਉਹ ਤੋਂ ਵੀ ਖਤਰਾ ਸੀ ਕਿ ਆਉਣ ਵਾਲੇ ਸਮੇਂ 'ਚ ਕਿਤੇ ਦਲਜੀਤ ਨਾ ਟਿਕਟ ਲੈ ਜੇ, ਉਹ ਐਸਸੀ ਆ ਲਖਵਿੰਦਰ, ਚੱਲ ਉਹਨੂੰ ਲਾ ਦਈਏ। ਸੋ ਇੱਦਾਂ ਨਹੀਂ ਹੈ, ਡਰ ਹੈ ਇਹਨਾਂ ਨੂੰ। ਸੋ ਆਪਣਾ ਇਹ ਮਨ ਦੇ ਵਿੱਚ ਇਹ ਨਹੀਂ ਹੈਗਾ, ਦਲਜੀਤ ਨੂੰ 4-5 ਅਹੁਦੇ ਮਿਲੇ ਸੀ, ਮੈਂ ਇੱਕ ਵਾਰ ਨਹੀਂ ਕਿਸੇ ਨੂੰ ਕਿਹਾ ਸੀ ਵੀ ਜੀ।
ਤੇ ਫਿਰ ਤੁਸੀਂ ਮੈਡਮ ਦਾ ਬਾਰ-ਬਾਰ ਜ਼ਿਕਰ ਕਰ ਰਹੇ ਹੋ ਕਿ ਮੈਡਮ ਦੀ ਹਾਈ ਕਮਾਂਡ ਨਾਲ ਜ਼ਿਆਦਾ ਬਣਦੀ ਆ, ਉਹਨਾਂ ਦੀ ਪਾਵਰ ਇਸ ਟਾਈਮ ਤੇ ਭਗਵੰਤ ਮਾਨ ਦੇ ਨਾਲੋਂ ਜਾਂ ਫਿਰ ਕੇਜਰੀਵਾਲ ਸਾਹਿਬ ਨਾਲੋਂ ਜ਼ਿਆਦਾ ਗਿਣਦੇ ਹੋ ਤੁਸੀਂ, ਜਿਸ ਤਰੀਕਾ ਤੁਸੀਂ ਕਹਿ ਰਹੇ ਕਿ ਜੋ ਮਰਜ਼ੀ ਕਰਵਾਤਾ, ਜਿਹੜਾ ਮਰਜ਼ੀ ਲਵਾਤਾ, ਜਿਹੜਾ ਮਰਜ਼ੀ ਚੜਾਤਾ।
ਨਹੀਂ, ਚਾਹੇ ਜਿਹੜੇ ਹਿਸਾਬ ਨਾਲ ਤੇ ਐਂਟਰੀ ਹੋਈ ਹੈ ਜੀ, ਡਾਇਰੈਕਟ ਐਂਟਰੀ ਹੋਈ ਆ ਜਾਂ ਜਿੱਦਾਂ ਹਨਾ, ਉਸ ਹਿਸਾਬ ਨਾਲ ਤੇ ਬਣਦੀ ਹੈ ਜੀ। ਮੈਂ ਸਿੱਧਾ ਕਹੂੰ ਕਿਉਂਕਿ ਪਹਿਲਾਂ ਪਾਰਟੀ ਕਹਿੰਦੀ ਸਰਵੇ ਦੇ ਆਧਾਰ ਤੇ ਆ ਜੀ, ਹੁਣ ਸਰਵਾ ਕਿੱਥੇ ਗਿਆ ਜੀ? ਠੀਕ ਹੈ ਨਾ ਜੀ, ਚਾਹੇ ਸਰਵੇ ਦੇ ਆਧਾਰ ਤੇ ਹੁੰਦਾ, ਸਰਵੇ ਦੇ, ਹਾਂ ਠੀਕ ਹੈ, ਮੈਂ ਮੰਨਦਾ ਚਲੋ ਬਲਦੇਵ ਨੂੰ ਇਹਨਾਂ ਲਾਹੁਣਾ ਹੀ ਸੀ ਤੇ ਮੈਂ ਇਸ ਗੱਲ ਵੀ ਮੰਨ ਲਿਆ ਵੀ ਚਲੋ ਸ਼ਾਇਦ ਹੋ ਸਕਦਾ ਸਾਡੇ 'ਚ ਵੀ ਕੋਈ ਨਾ ਕੋਈ ਗਲਤੀ ਹੋਵੇ। ਪਹਿਲੀ ਗੱਲ ਤਾਂ ਇਹ ਚਲੋ ਦੱਸਣੀ ਚਾਹੀਦੀ, ਨਹੀਂ ਵੀ ਦੱਸੀ ਚਲੋ ਕੋਈ ਗੱਲ ਨਹੀਂ, ਪਰ ਕਾਰਨ ਇਹ ਹੈ ਨਾ ਵੀ ਚਾਹੇ ਲਾਹੁਣਾ ਸੀ ਤੇ ਫਿਰ ਚਾਹੇ ਸਰਵੇ ਦੇ ਆਧਾਰ ਤੇ ਲਾਉਣਾ ਸੀ ਤੇ ਫਿਰ 2 ਲੀਡਰ ਹੋਰ ਵੀ ਹੈਗੇ ਸੀ, ਫਿਰ ਉਹਨਾਂ ਨੂੰ ਕਿਉਂ ਨਹੀਂ ਲਾਤਾ ਜੀ? 2 ਮਹੀਨੇ ਪਹਿਲਾਂ ਐਂਟਰ ਕੀਤੀ ਬੀਬੀ, ਚੱਕ ਕੇ ਲਾਤੀ ਹੈ ਜੀ। ਫਿਰ ਇੱਥੋਂ ਤੇ ਪਤਾ ਲੱਗਦਾ ਨਾ ਕਿ ਆਮ ਨਹੀਂ ਖਾਸ ਆ। ਸ਼ੀਨਾ ਸਾਹਿਬ ਆਏ ਸੀ, ਉਹ ਵੀ ਤੇ ਇਸੇ ਚਾਹ ਤੇ ਆਏ ਸੀ, ਉਹਨਾਂ ਨੂੰ ਵੀ ਇਹੀ ਲਾਰਾ ਲਾ ਕੇ ਲਿਆਂਦਾ ਸੀ। ਥਾਂਦਾ ਜੀ ਬੈਠੇ ਨੇ ਜਿਹੜਾ ਹਲਕਾ ਇੰਚਾਰਜ ਵੀ ਰਹਿ ਚੁੱਕੇ ਨੇ, ਉਹ ਉਹਨਾਂ ਦੇ ਸਰਵੇ ਫਿਰ ਕਿੱਥੇ ਗਏ ਜੀ? ਸੋ ਇਹ ਆ ਕਿ ਇਹ ਸਿੱਧੀ ਡਾਇਰੈਕਟ ਐਂਟਰੀ ਹੋ ਗਈ, ਸਿੱਧੀ ਕਿਸੇ ਢੰਗ ਨਾਲ ਵੀ ਕਿਸੇ ਤਰੀਕੇ ਦੇ ਨਾਲ ਹੀ ਹੋਈ। ਇਹ ਤਾਂ ਹੁਣ ਚਲੋ ਹਾਈ ਕਮਾਂਡ ਨੂੰ ਪਤਾ ਹੋਊਗਾ ਜੀ ਕਿੱਦਾਂ ਹੋਊਗਾ, ਪਰ ਕਹਿਣ ਦਾ ਭਾਵ ਹੈ ਕਿ ਪਾਰਟੀ ਦਾ ਜਿਹੜਾ ਕਿ ਦਿਨੋਂ ਦਿਨ ਨੁਕਸਾਨ ਹੋ ਰਿਹਾ, ਨੁਕਸਾਨ ਕਰ ਰਿਹਾ।
ਮਿਆਦੀਆਂ ਸਾਹਿਬ, ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡ ਕੇ ਤੇ ਭਾਜਪਾ ਹੀ ਕਿਉਂ ਚੁਣੀ? ਵਾਧੂ ਪਾਰਟੀਆਂ ਸੀ ਇੱਥੇ ਤੇ ਮੈਂ ਹਾਂ ਪੰਥਕ ਪਾਰਟੀਆਂ ਆ ਗਈਆਂ ਨੇ, ਗਿਆਨੀ ਹਰਪ੍ਰੀਤ ਸਿੰਘ ਹੋਣਾਂ ਵਾਲੀ ਆ ਗਈ ਆ ਉੱਥੇ, ਅਕਾਲੀ ਦਲ ਪੁਨਮ, ਉਧਰ ਵਾਰਸ ਪੰਜਾਬ ਜੀ, ਉਹਨਾਂ ਨੂੰ ਵੀ ਹਲਕੇ ਇੰਚਾਰਜ ਦੇ ਵਿੱਚ ਬੰਦੇ ਚਾਹੀਦੇ ਨੇ, ਭਾਜਪਾ ਕਿਉਂ ਚੁਣ ਲਈ ਤੁਸੀਂ?
ਨਹੀਂ, ਮੇਰੇ ਕੋਲ ਦੇਖੋ ਪਾਰਟੀਆਂ ਸਾਰੀਆਂ ਨੇ ਅਪਰੋਚ ਕੀਤੀ ਸੀ, ਉਹ ਵੀ ਮੇਰੇ ਕੋਲ ਆਏ ਸੀ, ਪਰ ਕਾਰਨ ਇਹ ਸੀ ਨਾ ਕਿ ਮੈਂ ਜਿੰਨਾ ਕੁ ਵੀਰੇ ਕੰਮ ਕਰਾਇਆ ਨਾ 3.5 ਸਾਲ ਪਿੰਡਾਂ ਦੇ ਵਿੱਚ, ਮੈਂ ਸਾਰਾ ਨਰੇਗਾ ਦੇ ਵਿੱਚ ਹੀ ਕਰਾਇਆ, ਸੈਂਟਰ ਦੀਆਂ ਸਕੀਮਾਂ ਨਾਲ ਹੀ ਕਰਾਇਆ। ਤੇ ਫਿਰ ਮੈਂ ਸੋਚਿਆ ਕਿ ਯਾਰ ਜੇ ਆਪਾਂ ਪਿੰਡਾਂ ਦੇ ਵਿੱਚ ਕੰਮ ਹੀ ਸੈਂਟਰ ਦੇ ਸਕੀਮਾਂ ਦੇ ਕਰਾਉਣਾ, ਤੇ ਫਿਰ ਕਿਉਂ ਨਾ ਆਪਾਂ ਸੈਂਟਰ ਹੈ ਸਿੱਧੀ ਗੱਲ ਕਰ ਲਈਏ ਫਿਰ ਸੈਂਟਰ ਦੇ ਨਾਲ।
ਸਿੱਧੀ ਗੱਲ ਕਰ ਲਈਏ, ਸਿੱਧੀ ਗੱਲ। ਹਾਂ
ਸੋ ਇਸ ਕਰਕੇ ਆ ਕਿ ਫਿਰ ਚਲੋ ਮਾਲਕ ਨੇ ਜੋ ਚਾਹਿਆ, ਜਿੱਦਾਂ ਮਾਲਕ ਨੂੰ ਵਧੀਆ ਲੱਗਾ ਹੋ ਗਿਆ। ਪਰ ਇਹ ਹੈ ਕਿ ਮੈਂ 3.5 ਸਾਲਾਂ 'ਚ ਜਿੰਨਾ ਵੀ ਕੰਮ ਕਰਾਇਆ ਨਾ, ਸੋ ਤੁਸੀਂ ਦੇਖਿਆ ਹੀ ਹੋਣਾ ਜੋ ਗਲੀਆਂ ਨਾਲੀਆਂ ਨੂੰ ਲੈ ਕੇ ਆ, ਹਨਾ, ਕਣਕ ਉਹ ਵੀ ਸੈਂਟਰ ਦੀ ਆ ਰਹੀ ਆ। ਸੋ ਇਸ ਕਰਕੇ ਆ ਕਿ ਫਿਰ ਸਿੱਧੀਆਂ ਤਾਰਾਂ ਜੋੜ ਲਈਆਂ ਆਪਾਂ ਵੀ ਚਲ ਆਉਣ ਵਾਲੇ ਸਮੇਂ ਦੇ ਵਿੱਚ ਇਹ ਤਾਂ ਚਲੋ ਮਾਲਕ ਜਾਣਦੇ ਆ ਕਿਹਦੀ ਸਰਕਾਰ ਆਉਣੀ ਹੈ ਜੀ, ਕਿੱਦਾਂ ਹੋਣੀ, ਆਪਣੀ ਤਾਂ ਕੋਸ਼ਿਸ਼ਾਂ ਹੁੰਦੀਆਂ, ਕਿਉਂਕਿ ਆਮ ਆਦਮੀ ਪਾਰਟੀ ਦਾ ਵੀ ਸੋਚਿਆ ਨਹੀਂ ਸੀ ਕਿ 22 ਦੇ ਵਿੱਚ ਵੀ ਏਡੀ ਬਹੁਮਤ ਦੇ ਨਾਲ ਜਿੱਤਜੂਗੀ। ਸੋ ਆਪਣਾ ਕੰਮ ਇਹ ਕਿ ਆਪਾਂ ਵਰਕ ਕਰਾਂਗੇ, ਪਿੰਡਾਂ 'ਚ ਜਾਵਾਂਗੇ, ਘਰ ਘਰ ਜਾਵਾਂਗੇ ਔਰ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਉਹ ਦੱਸਾਂਗੇ ਵੀ ਆਹ ਹੈਗਾ। ਸੋ ਆਉਣ ਵਾਲੇ ਸਮੇਂ 'ਚ ਜਦੋਂ ਮਾਲਕ ਦੀ ਕਿਰਪਾ ਹੋ ਗਈ ਤਾਂ ਇਹੀ ਆਪਣਾ ਜਿਹੜਾ ਰੰਗਲਾ ਪੰਜਾਬ ਹੈ, ਸੋ ਆਪਣੇ ਰੰਗਲੇ ਪਿੰਡ ਆ ਜਿਹੜੇ ਕਿ ਬਣਾਵਾਂਗੇ।
ਮਿਆਦੀਆਂ ਸਾਹਿਬ, ਜਿੱਥੇ ਤੁਸੀਂ ਭਾਜਪਾ ਦੀ ਗੱਲ ਕਰਦੇ ਹੋ, ਜਿਸ ਤਰ੍ਹਾਂ ਤੁਸੀਂ ਆਮ ਆਦਮੀ ਪਾਰਟੀ ਵਿੱਚ ਆਏ ਸੀ, ਮੈਨੂੰ ਲੱਗਦਾ ਤਿੰਨ ਚਾਰ ਚਿਹਰੇ ਸੀ ਜਿਹੜੇ ਹਲਕਾ ਇੰਚਾਰਜ ਲੱਗਣ ਦੇ ਚਾਹਵਾਨ ਸੀ। ਮੈਨੂੰ ਲੱਗਦਾ ਲੱਤਾਂ ਖਿੱਚਣ ਦੇ ਵਿੱਚ ਤੁਸੀਂ ਉਹਨਾਂ ਦੀ ਵੀ ਵੱਡਾ ਯੋਗਦਾਨ ਪਾਉਂਦੇ ਹੋ ਵੀ ਉਹਨਾਂ ਵੀ ਲੋਕਾਂ ਨੇ ਲੱਤਾਂ ਖਿੱਚੀਆਂ। ਤੇ ਭਾਜਪਾ ਦੇ ਵਿੱਚ ਵੀ ਮੈਨੂੰ ਲੱਗਦਾ ਕਿ ਇੱਥੇ ਵੀ ਵਿਰੋਧੀ ਧਿਰਾਂ ਖੜੀਆਂ ਹੋਣੀਆਂ, ਖਾਸ ਕਰਕੇ ਭਾਜਪਾ ਦੇ ਵਿੱਚ ਹੀ। ਕੀ ਬਲਦੇਵ ਸਿੰਘ ਮਿਆਦੀਆਂ 2027 ਦੀਆਂ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣਾ ਉਹ ਸਟੈਂਡ ਬਣਾ ਪਾਉਣਗੇ ਪਾਰਟੀ ਅੱਗੇ ਕਿ ਤੁਹਾਨੂੰ ਪਾਰਟੀ ਹੱਸ ਕੇ ਟਿਕਟ ਦੇ ਦੇਵੇ?
ਨਹੀਂ ਦੇਖੋ, ਇਹ ਤਾਂ ਚਲੋ ਹਰੇਕ ਪਾਰਟੀ ਦੇ ਵਿੱਚ ਹੀ ਹੁੰਦਾ ਆ, ਹਰੇਕ ਹਲਕੇ ਦੇ ਵਿੱਚ ਹੀ ਹੁੰਦਾ ਆ, ਪਰ ਕਾਰਨ ਇਹ ਆ ਕਿ ਆਪਾਂ ਨੂੰ ਆਪਣੀ ਮਿਹਨਤ 'ਤੇ ਵਿਸ਼ਵਾਸ ਹੋਣਾ ਚਾਹੀਦਾ। ਜੇ ਅਸੀਂ 22 ਦੇ ਵਿੱਚ ਮਿਹਨਤ ਕੀਤੀ ਸੀ ਤੇ ਆਪੇ ਸਾਡੇ ਕੋਲ ਆ ਗਿਆ ਸੀ। ਹਾਂ, ਇਹ ਆ ਕਿ ਪਾਰਟੀ ਇਮਾਨਦਾਰੀ ਦੇ ਨਾਲ ਚੱਲੇ, ਅਸੀਂ ਆਪਣਾ ਇਮਾਨਦਾਰੀ ਦੇ ਨਾਲ ਜਿਹੜਾ ਕਿ ਕੰਮ ਕਰਾਂਗੇ ਔਰ 27 ਦੇ ਵਿੱਚ ਪਾਰਟੀ ਜਿਹਨੂੰ ਵੀ ਮਤਲਬ ਸੀਟ ਦੇ ਕੇ ਇੱਥੋਂ ਨਵਾਜੂਗੀ, ਕੋਈ ਗੱਲ ਨਹੀਂ। ਸਾਡਾ ਕੰਮ ਹੈ ਕਿ ਅਸੀਂ ਮਿਹਨਤ ਕਰਨੀ ਔਰ ਭਾਜਪਾ ਨੂੰ ਇੱਥੋਂ, ਭਾਰਤੀ ਜਨਤਾ ਪਾਰਟੀ ਨੂੰ ਜਿਤਾਉਣਾ ਆ। ਔਰ ਕਾਰਨ ਖਾਸ ਕਰਕੇ ਕਿ ਜਿਹੜਾ ਇਹਨਾਂ ਨੂੰ ਪਤਾ ਲੱਗ ਜੇ ਕਿ ਯਾਰ ਵਾਕਈ ਠੀਕ ਹੈ, ਆਮ ਬੰਦੇ ਦੀ ਕੀ ਵੈਲਿਊ ਹੁੰਦੀ ਆ। ਸੋ ਕਿਉਂਕਿ ਮੈਨੂੰ ਲੱਗਦਾ ਕਿ ਅਸੀਂ ਬੜੇ ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਤੁਸੀਂ ਉਸ ਦਿਨ ਵੀ ਆਏ ਸੀ, ਕਵਰੇਜ ਕੀਤੀ ਸੀ, ਤੁਸੀਂ ਦੇਖਿਆ ਸੀ ਕਿ ਬਹੁਤ ਵੀਰਾਂ ਨੇ ਪਿਆਰ ਦਿੱਤਾ, ਬਹੁਤ ਵੱਡਾ ਜਿਹੜਾ ਕਿ ਇਕੱਠ ਜਿਹੜਾ ਕਿ ਅਸੀਂ ਰਾਜਾ ਸਾਂਸੀ, ਔਰ ਇਹ ਨਹੀਂ ਕਿ ਬਾਹਰੋਂ ਸੱਦ ਲਏ ਸੀ ਬੰਦੇ, ਇੱਧਰ ਉੱਧਰੋਂ ਸੱਦ ਲਏ, ਉਹ ਰਾਜਾ ਸਾਂਸੀ ਹਲਕੇ ਦੇ ਹੀ ਬੰਦੇ ਸੀ ਜਿਹੜੇ ਉਸ ਦਿਨ ਆਏ ਸੀ। ਸੋ ਇਸ ਕਰਕੇ ਹੈ ਕਿ ਅਸੀਂ ਤੇ ਟਿਕਟ ਜਿਹਨੂੰ ਮਰਜ਼ੀ ਮਿਲੇ, ਸੋ ਇੱਥੋਂ ਸਾਡਾ ਮਕਸਦ ਹੈ ਕਿ ਮਿਹਨਤ ਕਰਕੇ ਇੱਥੋਂ ਸੀਟ ਜਿਹੜੀ ਜਿੱਤ ਕੇ ਉਹ ਭਾਰਤੀ ਜਨਤਾ ਪਾਰਟੀ ਦੀ ਝੋਲੀ 'ਚ ਪਾਉਣੀ ਹੈ।
ਮਿਆਦੀਆਂ ਸਾਹਿਬ, ਵਿਧਾਨ ਸਭਾ ਹਲਕਾ ਰਾਜਾ ਸਾਂਸੀ ਦਾ ਪਿੰਡ ਮਿਆਦੀਆਂ ਛੋਟਾ ਜਿਹਾ ਪਿੰਡ ਹੈ, ਮੈਨੂੰ ਲੱਗਦਾ ਮਖਲ 1000 1200 ਵੋਟ ਹੋਣੀ ਉੱਥੋਂ ਦੀ ਸਾਰੀ। ਉੱਥੇ ਇੰਨਾ ਕੀ ਖਾਸ ਆ? ਸਾਰੀਆਂ ਪਾਰਟੀਆਂ ਕਹਿੰਦੇ ਚੇਅਰਮੈਨ ਹੀ ਉੱਥੇ ਦੇ ਦਿਓ, ਹਲਕਾ ਇੰਚਾਰਜ ਉੱਥੇ ਦੇ ਦਿਓ। ਮੈਨੂੰ ਲੱਗਦਾ ਹੁਣ ਦਲਜੀਤ ਸਿੰਘ ਮਿਆਦੀਆਂ ਜਿਹੜੇ ਤੁਹਾਡੇ ਚਾਚੇ ਦੇ ਪੁੱਤ ਭਰਾ ਨੇ, ਉਹ ਵੀ ਵਾਰਸ ਪੰਜਾਬ ਨਾਲ ਜੁੜ ਗਏ ਨੇ, ਉਹ ਵੀ ਟਿਕਟ ਦੇ ਚਾਹਵਾਨ ਨੇ। ਰਾਜਾ ਸਾਂਸੀ ਹਲਕਾ ਬੜਾ ਵੱਡਾ, ਇਕੱਲੇ ਮਿਆਦੀਆਂ ਪਿੰਡ 'ਚ ਕੀ ਹੋ ਗਿਆ
ਨਹੀਂ ਦੇਖੋ, ਇਹ ਜਿਹੜੇ ਹੈਗਾ ਨਾ, ਚਾਹੇ ਉਹਦੀ ਦਲਜੀਤ ਮਿਆਦੀਆਂ ਦੀ ਗੱਲ ਕਰ ਲਈ ਆਪਾਂ ਵੀ, ਅਸੀਂ ਇਕੱਠੇ ਚੱਲੇ ਸੀ ਪਿੰਡ ਦੇ ਵਿੱਚੋਂ, ਵੀਰ ਮੇਰੇ ਨਾਲ ਭਰਾਵਾਂ ਤੋਂ ਵੀ ਵੱਧ ਪਿਆਰ ਸੀ ਉਹਨਾਂ ਦੇ ਨਾਲ ਹਾਂ ਹਾਂ ਸੀ।
ਸੀ?
ਪਰ ਕਾਰਨ ਇਹ ਸੀ ਕਿ ਹੁਣ ਦੇਖੋ ਚਾਹੇ ਉਹ ਮਤਲਬ ਦੋ ਫਾੜ ਕੀਤਾ, ਸਾਨੂੰ ਵੱਖ ਕੀਤਾ, ਹਨਾ, ਇਹਦੇ ਨਾਲ ਕਿਤੇ ਵੀ ਕਿਤੇ ਨਾ, ਕਿਉਂਕਿ ਅਸੀਂ ਪਹਿਲਾਂ ਹੀ ਨਾ ਜਦੋਂ ਸੁਣਦੇ ਹੁੰਦੇ ਸੀ ਕਿ ਕਹਿੰਦੇ ਸੀ ਕਿ ਲੀਡਰ ਕਹਿੰਦੇ ਆ ਕਿ ਪਾੜੋ ਤੇ ਰਾਜ ਕਰੋ। ਸੋ ਇਹੀ ਨੀਤੀ ਸਾਡੇ ਘਰ ਦੇ ਵਿੱਚ ਹੀ ਅਪਣਾਈ ਗਈ, ਖਾਸ ਕਰਕੇ ਦਿੱਲੀ ਵਾਲਿਆਂ ਵੱਲੋਂ, ਕਿਉਂਕਿ ਉਹਨੂੰ ਕੁਝ ਕਹੀ ਗਏ, ਮੈਨੂੰ ਕੁਝ ਕਹੀ ਗਏ, ਹਨਾ। ਸੋ ਕਹਿਣ ਦਾ ਉਹਨਾਂ ਦਾ ਭਾਵ ਸੀ ਵੀ ਮਤਲਬ ਯਾਰ ਇੱਕ ਚੱਲ ਜੂਗਾ ਤੇ ਇੱਕ ਤੇ ਸਾਡੇ ਕੋਲ ਰਹੂਗਾ, ਠੀਕ ਹੈ ਜੀ। ਪਰ ਉਹ ਕਾਰਨ ਕੀ ਹੋਇਆ ਕਿ ਉਹ ਕਹਿੰਦੇ ਕਿ ਜਦੋਂ ਮਾਨ ਸਾਹਿਬ ਵੀ ਕਹਿੰਦੇ ਹੁੰਦੇ ਆ ਕਿ ਰੱਬ ਜਦੋਂ ਮਾਰਦਾ ਮੱਤ ਮਾਰਦਾ, ਸੋ ਲੱਤ ਨਹੀਂ ਮਾਰਦਾ। ਸੋ ਉਹੀ ਆ, ਉਹ ਉਹਨੂੰ ਚਲੋ ਜੋ ਉਹਨਾਂ ਨੂੰ ਵਧੀਆ ਲੱਗਾ ਉਹਨਾਂ ਨੇ ਚਲੋ, ਜੋ ਮੈਨੂੰ ਵਧੀਆ ਲੱਗਾ ਸੋ ਮੈਂ ਕਰ ਲਿਆ। ਕਹਿਣ ਦਾ ਭਾਵ ਇਹ ਸੀ ਕਿ ਅਸੀਂ ਲਗਭਗ ਸਰਕਾਰ ਬਣਨ ਤੋਂ ਬਾਅਦ 'ਚ ਮੇਰੇ ਹਿਸਾਬ ਨਾਲ 2-4 ਮਹੀਨੇ ਕਿਤੇ ਇਕੱਠੇ ਰਹੇ ਹੋਣੇ ਆ। ਬਾਅਦ ਵਿੱਚ ਜਦੋਂ ਕਿ ਕੁਝ ਚਲੋ ਹਲਕੇ ਦੇ ਵੀਰ ਵੀ ਹੋਣਗੇ, ਮੈਂ ਨਹੀਂ ਕਹਿੰਦਾ ਮੇਰੇ 'ਚ ਵੀ ਕੋਈ ਕਮੀ ਹੋਊਗੀ, ਮੈਂ ਨਹੀਂ ਕਹਿੰਦਾ ਕਿ ਉਹ 'ਚ ਹੀ ਕਮੀ, ਮੈਂ ਆਪਣੇ 'ਚ ਹੀ ਕਮੀ ਕੱਢੂੰਗਾ ਕਿ ਮੇਰੇ 'ਚ ਵੀ ਕਮੀ ਹੋਊਗੀ, ਮੈਨੂੰ ਲੀਡਰ ਹੋਰ।
ਪਰਿਵਾਰਕ ਸਾਂਝ ਹੈਗੀ ਉਦਾਂ?
ਹਾਂ, ਹੈਗੀ ਆ, ਪਰਿਵਾਰਕ ਸਾਂਝ ਹੈਗੀ ਆ, ਆਉਣ ਨਾ, ਸਿਆਸੀ ਸਾਂਝ ਨਹੀਂ।
ਸਿਆਸੀ ਸਾਂਝ ਨਹੀਂ ਹੈਗੀ?
ਹੁਣ ਆਪਣੇ ਜਦੋਂ ਰਾਹ ਬਣਾ ਲਿਆ ਸੀ, ਆਪਣਾ ਬਣਾ ਲਿਆ, ਹੁਣ ਆਉਣ ਵਾਲਾ ਸਮਾਂ 27 ਦੱਸੂਗਾ ਕੀ ਬਣਦਾ ਹੈ ਕਿੱਧਰ ਨੂੰ, ਹਨਾ। ਤੇ ਮਤਲਬ ਇਹ ਆ ਕਿ ਪਰਿਵਾਰਕ ਸਾਂਝ ਆ, ਅਸੀਂ ਆਉਂਦੇ ਜਾਂਦੇ ਇੱਕ ਦੂਜੇ ਨਾਲ। ਹੋ ਸਕਦਾ 27 ਤੋਂ ਪਹਿਲਾਂ ਫੇਰ ਅਸੀਂ ਇਕੱਠੇ ਹੋ ਜਾਈਏ, ਇਹਦਾ ਕੀ ਗੱਲ ਦਾ ਪਤਾ ਸੀ ਕਿਹੜਾ ਵੀ ਇੱਕ ਦੂਜੇ ਨਾਲ ਕੋਈ ਵੈਰ ਵਿਰੋਧ ਹੈ ਸਾਡਾ। ਇਹਦੇ ਪਾਰਟੀਆਂ ਨੇ ਮਤਭੇਦ ਵਾੜਤਾ, ਉਹਦੇ ਦਿਮਾਗ 'ਚ ਕੁਝ ਵਾੜਤਾ, ਮੇਰੇ 'ਚ ਕੁਝ ਵਾੜਤਾ। ਸੋ ਇਸ ਕਰਕੇ ਆ ਵੀ ਚਲੋ ਕੋਈ ਗੱਲ ਨਹੀਂ, ਆਉਣ ਵਾਲੇ ਸਮੇਂ 'ਚ ਅਸੀਂ ਤੇ ਮਾਲਕ ਅਗਾੜੀ ਅਰਦਾਸ ਕਰਾਂਗੇ ਇਕੱਠੇ ਹੋ ਕੇ ਅਸੀਂ ਵੀਰ ਚੱਲਾਂਗੇ ਦੋਵੇਂ, ਕੋਈ ਗੱਲ ਨਹੀਂ।
ਮਿਆਦੀ ਸਾਹਿਬ, ਤੁਸੀਂ ਕਿਹਾ ਵੀ ਇਕੱਠੇ ਹੋ ਕੇ ਚੱਲਾਂਗੇ। ਜੇਕਰ ਭਾਰਤੀ ਜਨਤਾ ਪਾਰਟੀ ਜਾਂ ਅਕਾਲੀ ਦਲ ਜਾਂ ਅਕਾਲੀ ਦਲ ਕਿਸੇ ਹੋਰ ਦੇ ਨਾਲ, ਨਵੇਂ ਪੰਥਕ ਚਿਹਰੇ ਕਾਫੀ ਆਏ ਨੇ ਤੁਹਾਡੇ, ਉਹਨਾਂ ਦੇ ਨਾਲ ਭਾਜਪਾ ਦਾ ਕਿਤੇ ਗੱਠਜੋੜ ਹੋ ਗਿਆ ਤੇ ਬਲਦੇਵ ਸਿੰਘ ਮਿਆਦੀਆਂ ਦਾ ਕੀ ਸਟੈਂਡ ਹੋਊਗਾ? ਪਾਰਟੀ ਨਾਲ ਖੜੂਗਾ ਜਾਂ ਫਿਰ ਹਲਕਾ ਇੰਚਾਰਜ ਦੀ ਜਿਹੜੀ ਉਹ ਚੁਆਇਸ ਰੱਖੂਗਾ?
ਨਹੀਂ, ਮੈਂ ਤੇ ਪਾਰਟੀ ਦੇ ਨਾਲ ਖੜੂੰਗਾ ਜੀ, ਪਾਰਟੀ ਨਾਲ ਖੜਾਂਗੇ। ਕੱਲ੍ਹ ਨੂੰ ਗੱਠ ਜੋੜ ਹੁੰਦਾ, ਅਕਾਲੀ ਦਲ ਦੇ ਨਾਲ ਹੁੰਦਾ, ਵਾਰਸ ਪੰਜਾਬ ਦੇ ਨਾਲ ਹੁੰਦਾ, ਮਤਲਬ ਕਹਿਣ ਦਾ ਭਾਵ ਹੈ ਕਿ ਜਿਹਨੂੰ ਵੀ ਟਿਕਟ ਦੇ ਕੇ ਇੱਥੋਂ ਨਵਾਜਣਗੇ ਜੀ। ਸਾਡਾ ਮੇਨ ਮਕਸਦ ਇਹ ਹੈ ਕਿ ਸੀਟ ਜਿੱਤਣੀ ਆ ਜੀ ਅਸੀਂ। ਸੋ ਇਹ ਨਹੀਂ ਆ ਮਤਲਬ ਹੈਗਾ ਵੀ ਕੱਲ੍ਹ ਨੂੰ ਅਕਾਲੀ ਦਲ ਦਾ ਮਤਲਬ ਮੰਨ ਕੇ ਚਲੋ 1% ਲਈ ਸੋਚ ਲਓ, ਅਕਾਲੀ ਦਲ ਦੇ ਨਾਲ ਗੱਠ ਜੋੜ ਹੋ ਜਾਊਗਾ, ਸਾਡੇ ਲੋਪੋਕੇ ਸਾਹਿਬ ਨੂੰ ਸੀਟ ਮਿਲ ਜੂਗੀ ਜੀ, ਇਹਨਾਂ ਦੇ ਖਾਤੇ ਆ ਜਾਂਦੀ ਆ, ਅਕਾਲੀ ਦਲ ਦੇ ਖਾਤੇ ਆ ਜਾਂਦੀ ਆ। ਸੋ ਦਿਨ ਰਾਤ ਮਿਹਨਤ ਕਰਕੇ ਜਿਤਾਵਾਂਗੇ।
ਭਾਜਪਾ ਦੇ ਖਾਤੇ 'ਚ ਆ ਗਈ।
ਤੇ ਚਾਹੇ ਭਾਜਪਾ ਦੇ ਖਾਤੇ 'ਚ ਆਉਂਦੀ ਆ, ਸੋ ਸਾਨੂੰ ਮਿਲਦੀ ਆ ਜਾਂ ਹੋਰ ਕਿਸੇ ਵੀਰ ਨੂੰ ਮਿਲਦੀ ਆ, ਸੋ ਸਾਰੇ ਵੀਰਾਂ ਨੂੰ ਨਾਲ ਲੈ ਕੇ ਚੱਲਾਂਗੇ ਆਪਾਂ। ਸੋ ਇਸ ਕਰਕੇ ਆ ਕਿ ਕਹਿਣ ਦਾ ਭਾਵ ਕਿ ਮਕਸਦ ਸਾਡਾ ਹੈ ਕਿ ਆਪਾਂ ਜਿਹੜੀ ਕਿ ਜਿਹਨੂੰ ਵੀ ਸੀਟ ਇਕੱਠ ਜੋੜ ਦੇ ਨਾਲ ਮਿਲ ਜੇ ਜਾਂ ਉੱਦਾਂ ਮਿਲ ਜੇ ਜਿੱਦਾਂ, ਸੋ ਸੀਟ ਜਿੱਤਣ ਦਾ।
ਸੋ ਧੰਨਵਾਦ। ਇਹ ਸਨ ਆਮ ਆਦਮੀ ਪਾਰਟੀ ਨੂੰ ਅਲਵਿਦਾ ਕਰਕੇ ਗਏ ਬਲਦੇਵ ਸਿੰਘ ਮਿਆਦੀਆਂ, ਜਿਨ੍ਹਾਂ ਨੇ ਪਿਛਲੇ ਦਿਨੀਂ ਭਾਜਪਾ ਜੁਆਇਨ ਕੀਤੀ ਹੈ, ਜਿਨ੍ਹਾਂ ਨੇ ਵੱਡੇ ਖੁਲਾਸੇ ਕੀਤੇ ਨੇ ਆਪਣੀ ਸਰਕਾਰ ਦੇ ਵਿੱਚ। ਕਹਿੰਦੇ ਦਿੱਲੀ ਤੋਂ ਚੱਲਦਾ ਸੀਗਾ, ਦਿੱਲੀ ਤੋਂ ਸਾਰੇ ਹੁਕਮ ਚੱਲਦੇ ਸੀ ਤੇ ਨਵੇਂ-ਨਵੇਂ ਲੀਡਰ ਜੋ ਪੰਜਾਬ ਦੇ ਵਿੱਚ ਆਏ ਨੇ ਪੈਰਾਸ਼ੂਟ ਰਾਹੀਂ, ਜਿਨ੍ਹਾਂ ਨੇ ਪਾਰਟੀ ਨੂੰ ਉਥਲ-ਪੁਥਲ ਕਰਤਾ, ਜਿਨ੍ਹਾਂ ਦਾ ਕਰਕੇ ਸਾਨੂੰ ਇਹ ਪਾਰਟੀਆਂ ਤੋਂ ਕਿਨਾਰਾ ਕਰਨਾ ਪੈ ਗਿਆ।